Pendu Australia channel ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ 'ਚ ਹਾਂ। ਆਓ ਅੱਜ ਇੱਕ ਹੋਰ ਨਵੀਂ ਸ਼ਖਸੀਅਤ ਨਾਲ ਤੁਹਾਨੂੰ ਮਿਲਾਈਏ ਤੇ ਇੱਕ ਬਹੁਤ ਹੀ ਰੌਚਕ ਤੇ ਬਹੁਤ ਹੀ ਕੰਮ ਦੇ ਵਿਸ਼ੇ ਤੇ ਗੱਲ ਕਰੀਏ। ਇਹ ਵਿਸ਼ਾ ਬਹੁਤ ਪਹਿਲਾਂ ਛੋਹਿਆ ਜਾਣਾ ਚਾਹੀਦਾ ਸੀ, ਪਰ ਦੇਰ ਆਏ ਦਰੁਸਤ ਆਏ ਕਹੂੰਗਾ ਮੈਂ। ਖਾਸ ਕਰਕੇ ਵੀਜ਼ੇ ਨਾਲ ਵੀ ਰਿਲੇਟਡ ਆ, ਇਹ ਪੜ੍ਹਾਈ ਨਾਲ ਵੀ ਰਿਲੇਟਡ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੈਨੂੰ ਰੋਜ਼ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਸੀ ਲੋਕਾਂ ਨੂੰ। ਪਰ ਅੱਜ ਅਸੀਂ ਇੱਕ ਮਾਹਰ ਆ, ਉਹ ਭਾਵੇਂ ਮਾਹਰ ਐਜ ਇੱਕ ਟੀਚਰ ਆ, ਪਰ ਉਹਨਾਂ ਨੇ ਇਸ ਦੇ ਵਿੱਚ ਦੀ ਲੰਘੇ ਆ, ਇੱਕ ਪ੍ਰੋਸੈਸ ਵੀ ਦੀ ਲੰਘ ਕੇ ਆਏ ਆ। ਸੋ ਅਸੀਂ ਪਹਿਲਾਂ ਹੀ ਡਿਸਕਲੇਮਰ ਦਿੰਨੇ ਆ ਵੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਮਾਹਰਾਂ ਨਾਲ ਸੰਪਰਕ ਕਰਿਓ, ਪਰ ਹਾਂ ਇੱਕ ਤਜਰਬੇ ਦੇ ਵਿੱਚੋਂ ਨਿਕਲੀਆਂ ਗੱਲਾਂ ਅੱਜ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਰ ਉਸ ਤੋਂ ਪਹਿਲਾਂ ਆਪਾਂ ਇਸ ਵਿਸ਼ੇ ਨੂੰ ਛੋਹੀਏ ਤੇ ਕਿਵੇਂ ਤੁਸੀਂ ਜਿਹੜਾ ਬੱਚੇ ਵੀਜ਼ਾ ਲਵਾਉਣ ਪਿੱਛੇ ਜਾਂ ਆਸਟ੍ਰੇਲੀਆ ਬੰਦ ਹੋ ਗਿਆ, ਖੁੱਲ੍ਹ ਗਿਆ, ਕਿਤੇ ਭੱਜਦੇ ਆ, ਕਿਤੇ ਆਈਲੈਟਸ ਤੋਂ ਘਬਰਾਉਂਦੇ ਆ, ਕਿਵੇਂ ਬਿਨਾਂ ਆਈਲੈਟਸ ਤੋਂ ਬਿਨਾਂ ਘਬਰਾਏ ਬੜੇ ਸੌਖਾਲੇ ਤਰੀਕੇ ਨਾਲ ਆਸਟ੍ਰੇਲੀਆ 'ਚ ਪੜ੍ਹਾਈ ਕੀਤੀ ਜਾ ਸਕਦੀ ਹੈ। ਇਹ ਗੱਲਾਂ ਕੋਈ ਐਜ ਏ ਮੈਂ ਇੱਕ ਮਾਈਗ੍ਰੇਸ਼ਨ AGENT ਨਹੀਂ ਕਰ ਰਿਹਾ, ਇਹ ਗੱਲਾਂ ਮੈਂ ਇੱਕ ਹਾਦਸੇ ਵਿੱਚ ਦੀ ਜਾਂ ਇੱਕ ਸਿਸਟਮ ਵਿੱਚ ਦੀ ਨਿਕਲਣ ਤੋਂ ਬਾਅਦ ਕਰ ਰਿਹਾ। ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਅੱਜ ਦਾ ਪ੍ਰੋਗਰਾਮ ਤੁਹਾਡੇ ਲਈ ਕਾਫੀ ਲਾਹੇਵੰਦ ਹੋਊਗਾ, ਤੁਸੀਂ ਸਾਰੇ ਜਾਣੇ ਜ਼ਰੂਰ ਦੇਖਿਓ ਤੇ ਕਿਸੇ ਨਾ ਕਿਸੇ ਦੀ ਕਿਸਮਤ ਜ਼ਰੂਰ ਖਿਲੂਗੀ। ਦੂਜੀ ਗੱਲ ਇਹ, ਅਸੀਂ ਜਿਹੜੇ ਵੀ ਅੱਜ ਦੋ ਬੰਦੇ ਇਸ 'ਚ ਬੈਠੇ ਹਾਂ, ਸਾਨੂੰ ਦੋਨਾਂ ਨੂੰ ਇਹਦਾ ਪੂਰਾ ਫਾਇਦਾ ਨਹੀਂ। ਇੱਕ ਜੇ ਕੋਈ ਮਾਈਗ੍ਰੇਸ਼ਨ AGENT ਇਹ ਜੀ ਗੱਲ ਕਰੇ ਤਾਂ ਉਹ ਵੱਖਰੀ ਗੱਲ ਮੰਨੀ ਜਾ ਸਕਦੀ ਹੈ ਵੀ ਉਹਨੂੰ ਬੈਨੀਫਿਟ ਆ, ਪਰ ਮਾਈਗ੍ਰੇਸ਼ਨ AGENT ਇਹ ਗੱਲ ਨਹੀਂ ਕਰਦੇ ਕਿਉਂਕਿ ਇਹ ਬਾਹਰ ਦੀ ਗੱਲ ਆ। ਸੌਰੀ ਟੂ ਸੇ ਆ, ਮੇਰੇ ਵੀ ਬਹੁਤ ਸਾਰੇ ਮਿੱਤਰ ਆ, ਅਸੀਂ ਇਹ ਤੁਹਾਡੇ ਨਾਲ ਇੱਥੇ ਲੈ ਕੇ ਵੀ ਆਉਣੇ ਆ, ਪਰ ਇਹ ਵੀਜ਼ੇ ਨਾਲ ਉਹਨਾਂ ਦਾ ਲੈਣਾ ਦੇਣਾ ਨਾ ਹੋਣ ਕਰਕੇ ਇਸ ਕਰਕੇ ਫਿਰ ਕਦੇ ਚਰਚਾ ਦੇ ਵਿੱਚ ਇਹ ਆਉਂਦਾ ਹੀ ਨਹੀਂ ਹੈ। ਸੋ ਇਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਬੜੇ ਸਰਲ ਤਰੀਕੇ ਨਾਲ ਤੁਹਾਨੂੰ ਸਮਝਾਉਣੀਆਂ, ਹੋ ਸਕਦਾ ਤੁਹਾਡੇ ਚੋਂ ਤੁਹਾਡੇ ਕਿਸੇ ਦੇ ਬੱਚੇ ਦਾ ਭਾਗ ਖੁੱਲ੍ਹ ਜਾਣ ਇਸ ਪ੍ਰੋਗਰਾਮ ਤੋਂ ਬਾਅਦ। ਸੋ ਆਓ ਪਹਿਲਾਂ ਜੀ ਆਇਆਂ ਕਹਿੰਦੇ ਹਾਂ ਅਸੀਂ ਵਿਵੇਕ ਗਹਿਰਾ ਜੀ ਨੂੰ। ਵਿਵੇਕ ਗਹਿਰਾ ਜੀ ਆ ਜਿਹੜੇ ਉਹ ਐਡਲੇਡ ਦੇ ਵਿੱਚ ਨੇੜਲੇ ਇੱਕ ਸਕੂਲ ਦੇ ਵਿੱਚ ਇੱਕ ਅਧਿਆਪਕ ਦੇ ਤੌਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਆ ਤੇ ਨਾਲ ਹੀ ਉਹਨਾਂ ਨੇ ਹੁਣੇ ਇੱਕ ਇਸ ਪ੍ਰੋਸੈਸ ਦੇ ਵਿੱਚ ਦੀ ਲੰਘੇ ਆ ਥੋੜ੍ਹਾ ਚਿਰ ਪਹਿਲਾਂ, ਤੇ ਉਹਨਾਂ ਨਾਲ ਜਦੋਂ ਮੇਰੀ ਗੱਲ ਹੋਈ ਤਾਂ ਉਹ ਰਾਜੀ ਹੋ ਗਏ, ਕਹਿੰਦੇ ਕਿਉਂ ਨਹੀਂ, ਜੇ ਕਿਸੇ ਦਾ ਭਲਾ ਹੋਵੇ ਤਾਂ ਮੈਂ ਵੀ ਉਸ ਭਲੇ 'ਚ ਹਿੱਸਾ ਪਾਉਣਾ ਚਾਹੂੰਗਾ। ਸੋ ਆਓ ਪਹਿਲਾਂ ਉਹਨਾਂ ਨੂੰ ਆਪਾਂ ਜੀ ਆਇਆਂ ਕਹਿੰਦੇ ਹਾਂ ਤੇ ਫਿਰ ਅੱਗੇ ਵਧਦੇ ਹਾਂ। ਸਤਿ ਸ਼੍ਰੀ ਅਕਾਲ ਗਹਿਰਾ ਸਾਹਿਬ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਪੇਂਡੂ ਆਸਟ੍ਰੇਲੀਆ ਦੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਅੱਜ ਚੰਗਾ ਲੱਗਿਆ ਇਸ ਪ੍ਰੋਗਰਾਮ ਤੇ ਆ ਕੇ।
ਕੀ ਹੈ ਸੋ ਗਹਿਰਾ ਸਾਹਿਬ, ਤੁਸੀਂ ਪੇਂਡੂ ਆਸਟ੍ਰੇਲੀਆ ਦੇਖਦੇ ਵੀ ਹੋ ਕਿ ਅੱਜ ਅਚਾਨਕ ਹੀ ਹੋ ਗਿਆ ਸਬੱਬ?
ਨਹੀਂ ਨਹੀਂ ਨਹੀਂ, ਮੈਂ ਪੇਂਡੂ ਆਸਟ੍ਰੇਲੀਆ ਬਹੁਤ ਪਹਿਲੇ ਤੋਂ ਦੇਖ ਰਿਹਾ ਤੇ ਤੁਹਾਡੇ ਨਾਲ ਵੈਸੇ ਗੱਲਬਾਤ ਤੇ ਹੁੰਦੀ ਸੀਗੀ ਗੁਰਦੁਆਰਾ ਸਾਹਿਬ, ਤੇ ਮੇਰੇ ਦਿਮਾਗ 'ਚ ਨਾ ਕਾਫੀ ਟਾਈਮ ਤੋਂ ਸੀਗਾ ਕਿ ਬਈ ਇਹ ਟੌਪਿਕ ਮੈਨੂੰ ਲੱਗਦਾ ਕਿ ਜਿਹੜਾ ਇੰਡੀਆ 'ਚ ਇੰਨੀ ਅਵੇਅਰਨੈਸ ਨਹੀਂ ਹੈਗੀ ਕਿ ਅਗਰ ਆਪਾਂ ਕਵਰ ਕਰੀਏ ਤੇ ਕਾਫੀ ਬੱਚੇ ਹੈਗੇ ਜਿਨ੍ਹਾਂ ਨੂੰ ਇਹਦਾ ਫਾਇਦਾ ਹੋ ਸਕਦਾ ਹੈ ਕਿ ਬਈ ਇੱਥੇ ਆ ਕੇ ਤੁਸੀਂ ਸਕੂਲ 'ਚ ਵੀ ਆ ਸਕਦੇ ਹੈਗੇ ਹੋ।
ਜੀ। ਰਾਹ ਖੁੱਲ੍ਹ ਜਾਣ।
ਹਾਂਜੀ।
ਸੋ ਮਸਲਾ ਅੱਜ ਦਾ ਹੈਗਾ ਜੀ ਵੀਜ਼ਾ। ਆਮ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਡਿਗਰੀਆਂ 'ਚ ਤੇ ਡਿਪਲੋਮਿਆਂ 'ਚ ਆਉਣ ਦੀ ਗੱਲ ਚੱਲਦੀ ਸੀ ਅੱਜ, ਪਰ ਸਕੂਲ 'ਚ ਆਉਣ ਦਾ ਵੀਜ਼ਾ ਜਿਹੜਾ, ਇਹਦੇ ਤੇ ਵਿਸ਼ੇ ਤੇ ਗੱਲ ਕਰਨੀ ਆ। ਸੋ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸਿਓ ਜੀ ਵੀ ਸਕੂਲ ਦੇ ਵਿੱਚ ਕਿਹੜੀ ਕਲਾਸ ਤੋਂ ਤੁਸੀਂ ਕਹਿੰਦੇ ਹੋ, ਕਿਹੜੀ 'ਚ ਸੌਖਾ ਆਉਣਾ?
ਦੇਖੋ ਦੀ, ਮੈਂ ਪਹਿਲੇ ਨਾ ਤੁਹਾਨੂੰ ਦੱਸਾਂਗਾ ਕਿ ਮੇਜਰ ਡਿਫਰੈਂਸ ਕੀ ਹੈਗਾ। ਅਗਰ ਤੁਸੀਂ ਯੂਨੀਵਰਸਿਟੀ 'ਚ ਆਉਂਦੇ ਹੋ, 12ਵੀਂ ਤੋਂ ਬਾਅਦ ਤੁਸੀਂ ਯੂਨੀਵਰਸਿਟੀ 'ਚ ਆਉਂਦੇ ਹੋ ਜਾਂ ਫਿਰ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰ ਕਰਨ ਆਉਂਦੇ ਹੋ, ਉਸ 'ਚ ਨਾ ਗਵਰਨਮੈਂਟ ਦੀ ਜਾਂ ਯੂਨੀਵਰਸਿਟੀ ਦੀ ਜਾਂ ਸਿਸਟਮ ਦੀ ਬਹੁਤ ਸਾਰੀ ਰਿਸਟ੍ਰਿਕਸ਼ਨਸ ਹੈ, ਬਹੁਤ ਸਾਰੇ ਸਟ੍ਰਿਕਟ ਨੋਰਮਸ ਹੈਗੇ ਹੈ, ਜਿਹੜੇ ਫੁੱਲਫਿਲ ਕਰਨੇ ਕਦੀ ਕਦੀ ਬੱਚਿਆਂ ਲਈ ਮੁਸ਼ਕਿਲ ਹੋ ਜਾਂਦੇ ਹੈਗੇ।
ਹੂੰ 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 ਹੂੰ
ਸਕੂਲ 'ਚ it's a reverse process. School 'ਚ ਗਵਰਨਮੈਂਟ ਚਾਹੁੰਦੀ ਹੈ ਕਿ ਬੱਚਾ ਇੱਥੇ ਆਏ।
ਹੂੰ
ਗਵਰਨਮੈਂਟ is more inclined ਕਿ ਵੀ ਬੱਚਾ ਇੱਥੇ ਆਏ ਤੇ ਸਾਡੇ ਕੋਲ ਆ ਕੇ ਸਕੂਲ 'ਚ ਪੜ੍ਹੇ।
ਹੂੰ
ਤੇ ਮੇਜਰ ਡਿਫਰੈਂਸ ਇਹ ਹੈ ਕਿ ਫਸਟ ਆਫ ਆਲ, ਜਿੱਦਾਂ ਅਗਰ ਮੈਂ ਕੰਪੈਰੀਜ਼ਨ ਤੁਹਾਨੂੰ ਦਵਾਂ ਕਿ ਇੰਡੀਆ 'ਚ ਆਪਣਾ ਸਟੇਟ ਬੋਰਡ 'ਚ 8th ਤੇ 10th ਤੇ 12th ਬੋਰਡ ਹੁੰਦਾ ਹੈ ਤੇ ਦਿੱਲੀ ਬੋਰਡ 'ਚ 10th ਤੇ 12th board ਹੁੰਦਾ ਹੈ।
ਹੂੰ ਜੀ ਜੀ ਬਿਲਕੁਲ ਜੀ।
ਇੱਥੇ ਹੀ ਉਸੀ ਅਗਰ ਆਪਾਂ ਉਸੀ ਪੈਰਾਮੀਟਰ ਤੇ ਗੱਲ ਕਰੀਏ ਤੇ ਸਾਊਥ ਆਸਟ੍ਰੇਲੀਆ 'ਚ 11th and 12th is board.
ਹੂੰ
So 11 12th ਇੱਥੇ ਕਰਨੀ ਕੰਪਲਸਰੀ ਹੈ ਅਗਰ ਬੱਚਾ ਸਕੂਲ 'ਚ ਇੱਥੇ ਐਡਮਿਸ਼ਨ ਲੈਂਦਾ ਹੈ।
ਹੂੰ
ਤੇ then simple ਹੋ ਗਿਆ, then you have to come before 10th, ਮਤਲਬ 10 ਦੇ ਵਿਚਕਾਰ 'ਚ ਆ ਜਾਓ ਜਾਂ 10 ਤੋਂ ਪਹਿਲੇ ਆ ਜਾਓ ਜਾਂ 10 ਦੇ ਵਿਚਕਾਰ ਤੋਂ ਤੱਕ ਹੀ ਆ ਸਕਦੇ।
11th, 10th,
That's 10ਵੀਂ ਤੁਸੀਂ ਮਤਲਬ 6 ਮਹੀਨੇ ਵੀ ਕਰ ਸਕਦੇ ਹੋ ਇੱਥੇ, ਜ਼ਰੂਰੀ ਨਹੀਂ ਹੈ।
ਜਾਣੀ 10ਵੀਂ ਇੱਥੇ ਹੋਵੇ। ਹੂੰ
ਸਪੋਜ਼ ਕਰੋ ਕਿ ਬੱਚਾ ਇੰਡੀਆ 'ਚ 10ਵੀਂ 'ਚ ਹੈਗਾ ਜਾਂ ਈਵਨ 11ਵੀਂ 'ਚ ਵੀ ਹੈਗਾ, because I'll give you ਕਿ ਮੇਰਾ ਜਿਹੜਾ ਲਾਈਵ ਐਗਜ਼ਾਮਪਲ ਹੈ, ਮੈਂ ਆਪਣੇ ਭਾਂਜੇ ਨੂੰ ਬੁਲਾਇਆ ਤੇ ਉਹ ਉੱਥੇ ਇੰਡੀਆ 'ਚ 12th 'ਚ ਸੀਗਾ ਤੇ then government ਦੀ ਰਿਕੁਆਇਰਮੈਂਟ ਸੀ ਕਿ ਵੀ 11 12 ਤੁਸੀਂ ਇੱਥੇ ਹੀ ਕਰਨੀ ਹੈ।
ਹੂੰ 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 ਹੂੰ
ਫਿਰ ਉਹਨੂੰ ਮੈਂ 12 ਤੋਂ ਬੈਕ ਕਰਵਾ ਕੇ 10 ਚ ਐਡਮਿਸ਼ਨ ਕਰਾਇਆ ਥਾ ਮਿਡਲ ਆਫ the year.
ਹੂੰ ਪਹਿਲੀ ਗੱਲ ਤਾਂ ਅੱਗੇ ਵਧਣ ਤੋਂ ਪਹਿਲਾਂ ਐਂ ਕਰਵਾ ਸਕਦੇ ਹਾਂ?
ਹਾਂਜੀ, ਹਾਂ, ਕਰਵਾ ਸਕਦੇ ਹਾਂ
ਬਹੁਤੇ ਕਰਵਾਉਣਗੇ, ਕਿਉਂਕਿ ਸਾਰਿਆਂ ਦੀ ਜਿਨ੍ਹਾਂ ਦੀ ਟ੍ਰੇਨ ਮਿਸ ਹੋ ਗਈ। ਮੈਂ ਅੱਜ ਹੀ ਇੱਕ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਮੈਂ ਤਾਂ ਹੁਣ 12ਵੀਂ ਕਰ ਗਿਆ।
ਹਾਂਜੀ।
ਜੇ ਉਹ 12ਵੀਂ ਕਰ ਗਿਆ ਤੇ ਉਹਨਾਂ ਦਾ ਚੰਗਾ ਭਵਿੱਖ ਹੁੰਦਾ ਤਾਂ 10ਵੀਂ ਚ ਆ ਕੇ ਵੀ ਆਉਣ ਨੂੰ ਤਿਆਰ ਹੋ ਜਾਣਗੇ ਜਦੋਂ ਸੌਖਾ ਆਣਾ ਹੋਇਆ।
ਨਹੀਂ, ਮੈਂ ਇੱਥੇ ਕਰੈਕਸ਼ਨ ਦੇਵਾਂਗਾ। 12ਵੀਂ ਅਗਰ ਕਰ ਲਈ ਹੈ, that is bit difficult. ਅਗਰ ਹਾਂ ਉਹ ਮੇਰਾ, ਹਾਂ, ਜਿੱਦਾਂ ਮੇਰਾ ਭਾਂਜਾ 12ਵੀਂ ਸੀਗਾ ਉਸ ਵੇਲੇ, ਉਸ ਜਦੋਂ ਆਪਾਂ ਐਡਮਿਸ਼ਨ ਪ੍ਰੋਸੈਸ ਸ਼ੁਰੂ ਕੀਤਾ, ਉਹਨੇ ਜਸਟ 12 ਸ਼ੁਰੂ ਕੀਤੀ ਸੀਗੀ।
ਓਕੇ, ਔਨ ਦਾ ਵੇ ਹੈ ਜੇ। ਓਕੇ, ਕੀਤੀ ਨਹੀਂ ਸੀ। ਹੂੰ ਹੂੰ
ਫਿਰ 12 ਸ਼ੁਰੂ ਕੀਤੀ ਸੀਗੀ ਤੇ ਫਿਰ ਸਕੂਲ ਦਾ, because government the requirement ਕਿ ਤੁਸੀਂ ਆਪਣਾ 10th 'ਚ ਆਪਾਂ ਐਡਮਿਸ਼ਨ ਦੇਵਾਂਗੇ, ਕਿਉਂਕਿ 11ਵੀਂ 12ਵੀਂ ਇੱਥੇ ਹੀ ਕਰਨੀ ਹੈਗੀ ਹੈ।
ਓਕੇ ਓਕੇ, ਯਾਨੀ ਕਿ ਠੀਕ ਹੈ ਜੀ।
ਤੇ ਉਹ ਦੂਜੀ ਮੇਜਰ ਜਿਹੜੀ ਡਿਫਰੈਂਸ ਹੈਗਾ, ਜਿਹੜਾ ਸਾਰੇ ਬੱਚਿਆਂ ਨੂੰ ਸਹੂਲਤਾਂ ਹੋਣੀ ਹੈ ਕਿ ਬਈ ਇਸ 'ਚ ਆਈਲਟਸ ਨਹੀਂ ਹੈਗਾ।
ਹੂੰ
ਅਗਰ ਤੁਸੀਂ ਇੰਗਲਿਸ਼ ਮੀਡੀਅਮ 'ਚ ਉੱਥੇ ਪੜ੍ਹ ਰਹੇ ਹੋ, ਅਗਰ ਤੁਹਾਡੇ ਇੰਗਲਿਸ਼ ਤੁਸੀਂ ਪ੍ਰੂਵ ਕਰ ਸਕਦੇ ਹੋ ਕਿ ਮੇਰੇ ਬਈ ਨਾਰਮਲ ਜਿਹੜੀ ਮੇਰੀ ਕਲਾਸ ਚੱਲ ਰਹੀ ਹੈ ਉੱਥੇ ਇੰਗਲਿਸ਼ ਮੇਰੇ ਮਾਰਕਸ ਠੀਕ ਆ ਰਹੇ ਹੈ, ਫਿਰ ਤੁਹਾਡੀ ਆਈਲਟਸ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ।
ਹੂੰ ਹੂੰ
ਸਿੱਧਾ ਐਡਮਿਸ਼ਨ ਹੈਗਾ, ਪ੍ਰੋਸੈਸ ਹੈਗਾ ਤੇ ਆਪਣਾ ਐਡਮਿਸ਼ਨ ਫਾਈਲ ਕਰੋ, ਮੈਕਸਿਮਮ 3-4 ਮਹੀਨੇ ਦੇ ਪ੍ਰੋਸੈਸ 'ਚ ਐਡਮਿਸ਼ਨ ਹੋ ਜਾਂਦਾ ਹੈਗਾ।
ਅੱਛਾ ਜੀ।
ਹਾਂਜੀ, ਤੇ ਉਸ 'ਚ ਇਹ ਡਿਫਰੈਂਸ ਹੁੰਦਾ ਹੈ ਕਿ ਬਈ ਜਿਹੜਾ ਐਡਮਿਸ਼ਨ ਉਹ ਸਰਕਾਰੀ ਸਕੂਲ 'ਚ ਹੋਏਗਾ ਇੱਥੇ, ਪ੍ਰਾਈਵੇਟ ਸਕੂਲ 'ਚ ਨਹੀਂ ਹੋਏਗਾ।
ਠੀਕ ਹੈ ਜੀ।
ਤੇ ਸਰਕਾਰੀ ਸਕੂਲ ਵੀ ਇਹ ਨਹੀਂ ਕਿ ਬਈ ਕਿਸੇ ਵਿੱਚ ਵੀ ਨਹੀਂ।
ਕਿਸੇ 'ਚ ਵੀ।
ਸਰਕਾਰੀ ਸਕੂਲ ਵੀ ਇੱਥੇ ਐਜ਼ ਪਰ ਦੀ ਜਿਹੜੇ ਸਟੇਟ ਗਵਰਨਮੈਂਟ ਨੋਰਮਸ ਹੈ, ਇੰਟਰਨੈਸ਼ਨਲ ਸਕੂਲ ਸੈਪਰੇਟ ਹੈਗੇ। ਸਪੋਜ਼ ਕਰੋ ਜਿਹੜਾ ਤੁਹਾਡਾ ਸਬਰਬ ਹੈ, ਉਹਦੇ ਨੇੜੇ ਤੇੜੇ ਜਿਹੜਾ ਵੀ ਇੰਟਰਨੈਸ਼ਨਲ ਸਕੂਲ ਹੋਏਗਾ, ਉੱਥੇ ਤੁਹਾਨੂੰ ਗਵਰਨਮੈਂਟ ਰਿਕਮੈਂਡ ਕਰੇਗੀ। ਵੈਸੇ ਪ੍ਰੋਸੈਸ ਇਹ ਹੈ ਕਿ ਗਵਰਨਮੈਂਟ ਤੁਹਾਨੂੰ ਤਿੰਨ ਚਾਰ ਆਪਸ਼ਨ ਵੀ ਪੁੱਛਦੀ ਹੈਗੀ ਹੈ ਬਈ ਇਹ ਤਿੰਨ ਚਾਰ ਆਪਸ਼ਨ ਹੈ, ਤੁਸੀਂ ਟਿਕ ਕਰੋ ਕਿ ਬਈ ਤੁਸੀਂ ਫਸਟ ਪ੍ਰੈਫਰੈਂਸ ਤੇ ਜਾਣੀ, ਸੈਕੰਡ ਤੇ ਜਾਂ ਥਰਡ ਤੇ ਜਾਂ ਫੋਰਥ ਤੇ ਜਾਣੀ ਹੈ।
ਕਿਹੜੇ 'ਚ ਸਕੂਲ ਜਾ।
Then you give the option, then they check from the school.
ਠੀਕ ਹੈ।
ਤੇ ਪ੍ਰੋਸੈਸ ਮੇਜਰਲੀ ਕੀ ਹੁੰਦਾ, then government, because admission apply ਹੁੰਦਾ not directly in the school, ਇਹ ਡਿਪਾਰਟਮੈਂਟ ਫॉर ਐਜੂਕੇਸ਼ਨ ਨੂੰ ਅਪਲਾਈ ਹੁੰਦਾ and department for education then interact ਕਰਦਾ ਕਰਦਾ ਸਾਰੇ ਸਕੂਲਾਂ ਨਾਲ। Then ਉਹ ਸਕੂਲ ਜਿਹੜਾ ਰਿਸਪੌਂਡ ਕਰਦਾ ਕਿ ਸਾਨੂੰ ਬੱਚਾ ਚਾਹੀਦਾ ਹੈ, then ਉੱਥੇ ਜਾ ਕੇ ਫਿਰ ਐਡਮਿਸ਼ਨ ਹੋ ਜਾਂਦਾ ਹੈ ਉਹਦਾ।
ਸੋ ਸਾਦਾ ਜੀ ਭਾਸ਼ਾ 'ਚ ਇਹ ਹੋ ਗਈ ਵੀ ਇੱਕ ਤਾਂ ਵੀ 12ਵੀਂ ਨਹੀਂ ਕੀਤੀ ਹੋਣੀ ਚਾਹੀਦੀ, ਉਦੋਂ ਘੱਟ ਹੋਣੀ ਚਾਹੀਦੀ ਹੈ।
ਹਾਂਜੀ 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 ਹਾਂਜੀ
11ਵੀਂ ਜੇ ਕਰ ਲਈ ਤਾਂ ਵੀ ਕੋਈ ਗੱਲ ਨਹੀਂ ਹੈ, ਤੇ ਪਰ ਵਾਪਸ ਆ ਕੇ 10ਵੀਂ 'ਚ ਐਡਮਿਸ਼ਨ ਮਿਲੂਗਾ। ਇੱਕ ਤਾਂ ਇਹ ਦਿਮਾਗ 'ਚੋਂ ਰੱਖ ਕੇ ਚੱਲਣ।
ਹਾਂਜੀ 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 ਹਾਂਜੀ
ਦੂਜਾ ਇਹ ਹੈ ਸਰਕਾਰੀ ਸਕੂਲ 'ਚ, ਸਰਕਾਰੀ ਸਕੂਲਾਂ ਦੇ ਮਾਮਲੇ 'ਚ ਮੈਂ ਵੀ ਥੋੜ੍ਹਾ ਜਿਹਾ ਦਿਮਾਗ 'ਚੋਂ ਕੱਢ ਦਿਆਂ ਕਿ ਯਾਰ ਆਪਣੇ ਨਾ ਸਰਕਾਰੀ ਤੇ ਪ੍ਰਾਈਵੇਟ ਦਾ ਉਲਟਾ ਕੰਮ, ਇੱਥੇ ਥੋੜ੍ਹਾ ਜਿਹਾ ਉਲਟਾ ਕੰਮ।
ਹਾਂਜੀ ਹਾਂਜੀ ਹਾਂਜੀ
ਇੱਥੇ ਸਰਕਾਰੀ ਸਕੂਲ ਚੰਗੇ ਆ, ਰੈਪੂਟੇਟਡ ਆ ਤੇ ਸੋਹਣਾ ਉਹਨਾਂ ਦੀ ਰੈਪੂਟੇਸ਼ਨ ਆ, ਵੀ ਆਪਣੇ ਕਈ ਵਾਰੀ ਦਰਸ਼ਕ ਇਹ ਸਮਝ ਲੈਂਦੇ ਵੀ ਸਰਕਾਰੀ 'ਚ ਪੜ੍ਹਾਵਾਂਗੇ ਹੁਣ ਜਵਾਕ, ਇਦਾਂ ਦਾ ਕੁਝ ਨਹੀਂ ਹੈ।
ਹਾਂਜੀ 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 ਹਾਂਜੀ।
ਤੁਸੀਂ ਵੀ ਇਹਦੇ 'ਚ ਹਾਮੀ ਭਰਦੇ ਹੋ?
ਦੇਖੋ, ਮੈਂ ਤੁਹਾਨੂੰ ਸ਼ਾਇਦ ਨਾ ਇਹ ਚੀਜ਼ ਸਭ ਨੂੰ ਪਤਾ ਨਹੀਂ ਹੈਗੀ ਆਸਟ੍ਰੇਲੀਆ ਵਿੱਚ ਕਿ ਇਹ ਜਿਹੜੇ ਪ੍ਰਾਈਵੇਟ ਸਕੂਲ ਹੈ ਆਸਟ੍ਰੇਲੀਆ 'ਚ, ਕਿਸੇ ਵੀ ਸਟੇਟ 'ਚ, ਉਹ ਵੀ ਗਵਰਨਮੈਂਟ ਡਿਪੈਂਡੈਂਟ ਹੈ।
ਹੂੰ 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 ਜੀ ਜੀ।
ਉਹਨਾਂ ਨੂੰ ਵੀ ਫੰਡਿੰਗ ਗਵਰਨਮੈਂਟ ਦਿੰਦੀ ਹੈ 50%। ਉਹਦਾ ਕਾਰਨ ਕੀ ਹੈ ਕਿ ਬਈ ਬੱਚਾ ਤਾਂ ਆਸਟ੍ਰੇਲੀਆ ਦਾ ਹੀ ਹੈ ਜਾਂ ਅਗਰ ਕੋਈ ਹੋਰ ਵੀ ਪੜ੍ਹ ਰਿਹਾ ਹੈ, ਤੇ ਗਵਰਨਮੈਂਟ ਦਾ ਇਹ ਨੋਰਮ ਹੈਗਾ ਕਿ ਬਈ ਬੱਚਾ ਤੇ ਪੜ੍ਹ ਹੀ ਰਿਹਾ, ਚਾਹੇ ਉਹ ਪ੍ਰਾਈਵੇਟ ਸਕੂਲ ਹੈ ਚਾਹੇ ਸਰਕਾਰੀ ਸਕੂਲ ਹੈ।
ਹੂੰ ਹੂੰ
ਤੇ ਗਵਰਨਮੈਂਟ ਇਹ ਨੋਰਮ ਰੱਖਦੀ ਹੈ ਕਿ ਬਈ ਸਰਕਾਰੀ ਸਕੂਲ 'ਚ ਤੇ ਸਾਰਾ ਗਵਰਨਮੈਂਟ ਦਾ ਇਨਫਰਾਸਟ੍ਰਕਚਰ ਹੁੰਦਾ ਹੈ, ਬਿਲਡਿੰਗ ਹੁੰਦੀ, ਤੇ ਪ੍ਰਾਈਵੇਟ ਸਕੂਲ ਇਨਵੈਸਟਮੈਂਟ ਬਹੁਤ ਜ਼ਿਆਦਾ ਹੈਗੀ, ਤੇ ਉਹਨੂੰ ਸਪੋਰਟ ਕਰਨ ਲਈ ਗਵਰਨਮੈਂਟ ਈਵਨ ਪ੍ਰਾਈਵੇਟ ਸਕੂਲ ਵੀ ਇਨਵੈਸਟ ਕਰਦੀ ਹੈ। ਚਲੋ, ਇਹ ਤੇ ਸੈਪਰੇਟ ਗੱਲ ਹੋ ਗਈ।
ਹੂੰ
ਬਾਕੀ ਅਗਰ ਮੈਂ ਤੁਹਾਨੂੰ ਕਹਾਂ ਕਿ ਸਰਕਾਰੀ ਸਕੂਲ ਦਾ ਸਿੱਧਾ, ਜਿੱਦਾਂ ਹੁਣ ਆਪਣੇ ਇੰਡੀਆ 'ਚ ਹੁੰਦਾ ਕਿ ਵੀ ਸਰਕਾਰੀ ਸਕੂਲ ਨਹੀਂ ਪੜ੍ਹਾਉਣਾ ਹੈਗਾ, ਸਰਕਾਰੀ ਸਕੂਲ ਤੇ ਇੱਥੇ ਪ੍ਰਾਈਵੇਟ ਸਕੂਲ 'ਚ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ।
ਹੂੰ
ਪੜ੍ਹਾਈ ਦੇ ਲੈਵਲ 'ਚ ਜਾਂ ਕੁਆਲਿਟੀ 'ਚ ਜਾਂ infrastructure is almost same ਕੋਈ, ਕਿਉਂਕਿ ਮੈਂ ਆਪ ਸਰਕਾਰੀ ਸਕੂਲ 'ਚ ਪੜ੍ਹਾ ਰਿਹਾ।
ਹੂੰ ਹੂੰ
ਤੇ ਅਗਰ ਆਪਾਂ ਡਿਫਰੈਂਸ ਲਈਏ ਕਿ ਬਈ ਇਹ ਅਗਰ ਤੁਸੀਂ, ਮੈਂ ਤੁਹਾਨੂੰ ਛੋਟਾ ਜਿਹਾ ਅਗਰ ਇੱਕ ਐਗਜ਼ਾਮਪਲ ਦੇਵਾਂ ਕਿ ਬਈ ਜਿਹੜੇ ਤੁਹਾਡੇ ਇੰਡੀਆ ਦੇ ਪ੍ਰਾਈਵੇਟ ਸਕੂਲ ਹੈ ਨਾ, ਉਹਨਾਂ ਤੋਂ ਵੀ ਬੈਟਰ ਹੈਗੇ ਤੇ ਸਰਕਾਰੀ ਸਕੂਲ।
ਹੂੰ ਸਰਕਾਰੀ ਸਕੂਲ ਹੈਗੇ।
ਹਾਂਜੀ
ਹਾਂ, ਨਹੀਂ ਇਹ ਤਾਂ ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਉਲਟਾ ਪੁਲਟਾ ਜੀ ਆਸਟ੍ਰੇਲੀਆ ਦੇ ਵਿੱਚ ਜਿਹੜੀ ਚੀਜ਼ ਇੰਡੀਆ ਦੇ ਵਿੱਚ ਉਲਟਾ ਤੇ ਇੱਥੇ ਉਦੋਂ ਉਲਟ ਹੁੰਦੀ ਆ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂ
ਸੋ ਸਰਕਾਰੀ ਸਕੂਲਾਂ ਦੀ ਤਾਂ ਗਵਾਹੀ ਸਾਰੀ ਦੁਨੀਆ ਹੀ ਭਰਦੀ ਹੈ ਜਿੱਥੇ। ਹੁਣ ਵਿਵੇਕ ਜੀ, ਇੱਥੋਂ ਤੱਕ ਗੱਲ ਸਮਝ ਆ ਗਈ ਸਭ ਦੇ ਵੀ 10ਵੀਂ ਚ ਐਡਮਿਸ਼ਨ ਮਿਲੂਗਾ, ਸਰਕਾਰੀ ਸਕੂਲ ਚ ਮਿਲੂਗਾ। ਹੁਣ ਗੱਲ ਆ ਜਾਂਦੀ ਹੈ ਫੀਸ ਦੀ, ਕਿਉਂਕਿ ਜਦੋਂ ਛੋਟਾ ਬੱਚਾ ਤੇ ਉਹਨੂੰ ਕੰਮ ਦੇ ਰਾਈਟ ਤੇ ਜਾਂ ਫੀਸ ਦਾ ਉਹ ਕੀ ਬੈਲੈਂਸ ਹੁੰਦਾ, ਉਹ ਦੱਸੋ।
ਦੇਖੋ, ਫੀਸ ਤੋਂ ਪਹਿਲੇ ਨਾ ਮੈਂ ਇੱਕ ਹੋਰ ਚੀਜ਼ ਕਵਰ ਕਰਨੀ ਚਾਹੂੰਗਾ ਕਿ ਬਈ ਇਹ ਜਿਹੜਾ ਸਕੂਲ ਦਾ ਵੀਜ਼ਾ ਨਾ, ਇਹ ਮਾਈਨਰ ਲਈ ਹੈਗਾ।
ਹੂੰ
ਉਹ ਬਹੁਤ ਮੇਜਰ ਡਿਫਰੈਂਸ ਹੈਗਾ, ਕਿਉਂਕਿ ਤੁਸੀਂ ਜਦੋਂ ਯੂਨੀਵਰਸਿਟੀ 'ਚ ਪੜ੍ਹਨ ਆਉਂਦੇ ਹੋ 12ਵੀਂ ਤੋਂ ਬਾਅਦ ਜਾਂ graduation, you are a major.
ਹੂੰ
ਤੁਹਾਨੂੰ ਕਿਸੇ ਲੋਕਲ ਗਾਰਡੀਅਨ ਦੀ ਜਾਂ ਰਿਲੇਟਿਵ ਦੀ ਜ਼ਰੂਰਤ ਨਹੀਂ ਪੈਂਦੀ।
ਜੀ।
ਤੇ ਇਸ 'ਚ ਦੋ ਕੰਡੀਸ਼ਨ ਆਉਂਦੀ ਹੈ ਕਿ ਅਗਰ ਤੁਹਾਡਾ ਕੋਈ ਇੱਥੇ ਰਿਲੇਟਿਵ ਰਹਿੰਦਾ ਹੈ ਤਾਂ ਤੇ ਪ੍ਰੋਸੈਸ ਥੋੜਾ ਈਜ਼ੀ ਹੈ।
ਹੂੰ ਹੂੰ
ਅਗਰ ਨਹੀਂ ਵੀ ਰਹਿੰਦਾ ਤੇ ਉਹ ਉਸ ਸਿਚੁਏਸ਼ਨ 'ਚ ਵੀ ਕਿਸੇ ਨੂੰ ਹਤਾਸ਼ ਹੋਣ ਦੀ ਲੋੜ ਨਹੀਂ ਹੈਗੀ। ਉਸ ਸਿਚੁਏਸ਼ਨ 'ਚ ਵੀ ਗਵਰਨਮੈਂਟ ਦੇ ਕੋਲ ਉਹਦੇ ਸੋਲੂਸ਼ਨ ਹੈਗੇ ਹੈ।
ਹੂੰ ਹੂੰ
ਅਗਰ ਸਪੋਜ਼ ਕਰੋ ਨੰਬਰ 1 ਆਪਸ਼ਨ ਹੈ ਕਿ ਤੁਹਾਡਾ ਕੋਈ ਰਿਲੇਟਿਵ ਹੈਗਾ, ਫਿਰ ਤੇ ਬਹੁਤ ਸਿੰਪਲ ਹੈਗਾ ਕਿ ਉਹ ਤੁਹਾਨੂੰ ਸਪਾਂਸਰ ਕਰੇਗਾ, ਉਹ ਤੁਹਾਡਾ ਲੋਕਲ ਗਾਰਡੀਅਨ ਬਣੇਗਾ, ਤੁਸੀਂ ਉਹਦੇ ਘਰ ਹੀ ਰਹੋਗੇ ਤੇ ਆਪਣਾ ਸਕੂਲ ਜਿਹੜਾ ਉਹਦਾ ਘਰ ਹੋਏਗਾ, ਸਬਰਬ, ਗਵਰਨਮੈਂਟ ਡਿਸਾਈਡ ਕਰੇਗੀ ਵੀ ਕਿਹੜੇ ਸਕੂਲ ਨਾਲ ਨਾਲ ਪੈਂਦੇ ਹੈਗੇ।
ਹੂੰ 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 ਹੂੰ
ਅਗਰ ਸਪੋਜ਼ ਕਰੋ ਤੁਹਾਡਾ ਕੋਈ ਇੱਥੇ ਕੋਈ ਹੈ ਹੀ ਨਹੀਂ, ਕੋਈ ਤੁਸੀਂ ਕਿਸੇ ਨੂੰ ਜਾਣਦੇ ਹੀ ਨਹੀਂ ਹੈਗੇ, then it's a government responsibility.
ਹੂੰ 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 ਹੂੰ
Government ਫਿਰ ਤੁਹਾਡੇ ਲਈ ਲੋਕਲ ਗਾਰਡੀਅਨ ਅਪੁਆਇੰਟ ਕਰਦੀ ਹੈ, ਚੂਜ਼ ਕਰਦੀ ਹੈ।
ਲੱਭ ਕੇ ਦੇ।
ਉਹਦਾ ਹੀ ਘਰ ਹੁੰਦਾ ਹੈਗਾ, ਤੁਸੀਂ ਉਹਦਾ ਹੀ ਘਰ ਰਹਿੰਦੇ ਹੋ ਤੇ he is your local guardian.
ਹੂੰ ਹੂੰ
ਜਦ ਤੱਕ ਬੱਚਾ ਮੇਜਰ ਨਹੀਂ ਹੁੰਦਾ ਹੈਗਾ, ਤਦ ਤੱਕ ਉਹ ਲੋਕਲ ਗਾਰਡੀਅਨ ਦੀ ਸਾਰੀ ਰਿਸਪੌਂਸਿਬਿਲਟੀ ਹੁੰਦੀ ਹੈ। ਕੋਈ ਪੇਪਰ ਸਾਈਨ ਕਰਨਾ ਹੈ, ਕੋਈ ਡਾਕੂਮੈਂਟ ਸਾਈਨ ਕਰਨਾ ਹੈ ਜਾਂ ਕੋਈ ਉਹਦੀ ਬੱਚੇ ਦੀ ਹੋਰ ਵੀ ਸਕੂਲ ਦੀ ਰਿਕੁਆਇਰਮੈਂਟ ਹੈ।
ਹੂੰ ਹੂੰ
Then comes to ਦੀ ਆਪਣਾ ਤੁਸੀਂ ਜਿਹੜਾ ਕਿਹਾ ਕਿ ਵੀਜ਼ਾ ਵਾਲਾ ਪ੍ਰੋਸੈਸ,
ਖਰਚਾ। ਹੂੰ
ਖਰਚੇ ਵਾਲਾ ਪ੍ਰੋਸੈਸ। ਖਰਚਾ ਹੈ ਇਸ 'ਚ ਨਾਰਮਲ ਤੁਸੀਂ ਲਗਾਓ ਕਿ ਐਵਰੇਜ ਜਿਹੜੀ ਫੀਸ ਹੈ, ਸਿਰਫ ਸਕੂਲ ਫੀਸ ਹੈਗੀ ਹੈ। ਦੇਖੋ, ਅਗਰ ਲੋਕਲ ਗਾਰਡੀਅਨ ਅਪਾਇੰਟ ਹੋਏਗਾ ਤੇ ਉਹਦਾ ਵੀ ਖਰਚਾ ਲੋਕਲ ਗਾਰਡੀਅਨ ਨੂੰ ਗਵਰਨਮੈਂਟ ਦੇਗੀ, ਤੁਹਾਡੇ ਕੋਲ ਲੈ ਕੇ ਦੇਗੀ, ਬਟ ਮੈਂ ਸਿਰਫ ਸਕੂਲ ਫੀਸ ਦੱਸ ਰਿਹਾ।
ਹੂੰ ਹੂੰ ਹੂੰ
ਸਕੂਲ ਫੀ ਰਫਲੀ 12 ਤੋਂ 15 ਲੱਖ ਰੁਪਏ ਸਾਲ ਦੇ ਹੁੰਦੇ ਹੈ।
ਹੂੰ
ਤੁਸੀਂ ਲੱਖ ਸਵਾ ਲੱਖ ਰੁਪਏ ਮਹੀਨੇ ਦੇ ਲਗਾ ਲਓ ਐਵਰੇਜ।
ਹੂੰ ਐਵਰੇਜ ਆ ਫੀਸ।
ਹਾਂ, ਐਵਰੇਜ ਹੈਗੀ ਹੈ।
ਹੂੰ
ਤੇ ਪ੍ਰੋਸੈਸ ਜਿਹੜਾ ਹੈਗਾ, it's a very easy process in comparison to university process.
ਹੂੰ
Maximum 2-3 ਮਹੀਨੇ ਚ ਵੀਜ਼ਾ ਅਲਾਟ ਹੋ ਜਾਂਦਾ, because ਇਸ ਗਵਰਨਮੈਂਟ ਨੂੰ ਆਪਣੀ ਥਰਸਟ ਹੈਗੀ ਹੈ ਕਿ ਮੈਨੂੰ ਬੱਚਾ ਚਾਹੀਦਾ ਹੈ, ਰਾਦਰ ਦੈਨ ਯੂਨੀਵਰਸਿਟੀ ਤੁਸੀਂ ਆਓ ਤੇ ਸਾਨੂੰ ਐਡਮਿਸ਼ਨ ਚਾਹੀਦਾ ਜਾਂ ਸਾਨੂੰ ਵੀਜ਼ਾ ਚਾਹੀਦਾ।
ਹੂੰ
ਤੇ
ਚਲੋ ਜੇ ਹੁਣ ਆਪਾਂ ਮੰਨ ਲਈਏ ਲੱਖ ਕੁ ਰੁਪਈਏ ਨਾਲ ਵੀ ਉਹ ਵੀ ਅਫੋਰਡੇਬਲ, ਅੱਜ ਕੱਲ੍ਹ ਤਾਂ ਉੱਥੇ 50-50 ਹਜ਼ਾਰ ਫੀਸਾਂ ਆਮ ਹੀ ਹੋਈਆਂ ਖੜੀਆਂ, ਠੀਕ ਹੈ ਜੀ। ਚਲੋ ਬੱਚੇ ਨੂੰ ਕੋਈ ਇੱਥੇ ਰਾਈਟ ਵੀ ਹੁੰਦੇ ਆ, ਉਹ ਜੇ ਉਹ 15 ਸਾਲ ਤੋਂ ਵੱਡਾ ਜੇ ਬੱਚਾ ਤੇ ਉਹਦੇ ਕੋਈ ਵਰਕ ਰਾਈਟ ਮਿਲਦੇ ਆ ਉਹਨੂੰ ਕੋਈ ਸਕੂਲ ਦਾ?
ਹਾਂ, ਵਰਕ ਰਾਈਟ ਨਾਰਮਲ ਮਿਲਦੇ, ਜਿੱਦਾਂ ਤੁਹਾਨੂੰ ਸਕੂਲ ਹੌਲੀਡੇਜ਼ ਤੇ ਫੁੱਲ ਰਾਈਟ, ਤੁਸੀਂ ਫੁੱਲ ਆਪਣਾ ਕੰਮ ਕਰ ਸਕਦੇ ਹੋ, ਜਿਹੜੇ ਨਾਰਮਲ ਵਰਕਿੰਗ ਆਵਰਸ ਹੁੰਦੇ ਬਾਕੀ ਯੂਨੀਵਰਸਿਟੀ ਵਾਲੇ।
ਹੂੰ ਫੁੱਲ, ਹਾਂਜੀ, ਜਿਵੇਂ ਆਮ ਹੀ ਹੁੰਦਾ।
ਹਾਂ, ਤੇ ਜਿਹੜੇ ਅਗਰ ਤੁਸੀਂ ਸਕੂਲ 'ਚ ਕਰ ਰਹੇ ਹੋ ਤੇ then ਤੁਸੀਂ ਕੰਮ ਕਰ ਸਕਦੇ ਹੋ, ਬਟ ਮੇਰਾ ਪ੍ਰੈਕਟੀਕਲ ਐਕਸਪੀਰੀਅੰਸ ਹੈ ਕਿ ਕੰਮ ਕਰਨਾ ਹੀ ਨਹੀਂ ਚਾਹੀਦਾ, because ਤੁਸੀਂ ਸਕੂਲ 'ਚ ਆਏ ਹੋ ਤੇ ਇੰਨੀ ਏਜ ਵੀ ਨਹੀਂ ਹੈਗੀ, ਇੰਨੀ ਮੈਚੁਰਿਟੀ ਵੀ ਨਹੀਂ ਹੈਗੀ।
ਹੂੰ ਹੂੰ
ਤੇ ਸਕੂਲ, ਕਿਉਂਕਿ ਡਿਫਰੈਂਸ ਇਹ ਹੈਗਾ, ਯੂਨੀਵਰਸਿਟੀ ਸਿਰਫ 2 ਜਾਂ 3 ਦਿਨ ਹੁੰਦੀ ਹੈ ਹਫਤੇ 'ਚ, ਸਕੂਲ ਡੇਲੀ ਹੁੰਦਾ।
ਹੂੰ ਹੂੰ
ਤੁਸੀਂ ਸਕੂਲ ਡੇਲੀ ਆਓਗੇ ਤੇ ਤੁਹਾਡੇ ਸਾਰੇ ਅਸਾਈਨਮੈਂਟ ਵੀ ਹੋਣੇ ਤੇ ਟਾਈਮ ਹੀ ਨਹੀਂ ਮਿਲਦਾ ਹੈਗਾ।
ਹੂੰ
ਬਾਕੀ ਤੁਸੀਂ ਸਕੂਲ ਹੌਲੀਡੇਜ਼ 'ਚ ਕੰਮ ਕਰ ਸਕਦੇ ਹੋ,
ਹੂੰ ਚਲੋ ਫੇਰ ਵੀ ਜੇ ਕੋਈ ਬੱਚਾ ਮੰਨ ਲਓ 24 ਨਹੀਂ ਤਾਂ ਇੱਕ ਵੀਕ 'ਚ 5 ਦਿਨ ਪੜ੍ਹਾਈ ਆ, ਤੇ ਜੇ ਉਹ ਇੱਕ ਦਿਨ ਵੀ ਵੀਕਐਂਡ ਤੇ ਇੱਕ ਦਿਨ ਵੀ ਕਰ ਲੈਂਦਾ ਤਾਂ ਉਹਦਾ ਆਪਦੀ ਜੇਬ ਖਰਚੀ ਚਲਾਉਣ।
ਵੀਕਐਂਡ ਤੇ ਕੰਮ ਕਰ ਸਕਦੇ। ਨਹੀਂ, ਅਲਾਊਡ ਹੈਗਾ ਕੰਮ ਕਰਨਾ, ਕੰਮ ਕਰਨਾ ਅਲਾਊਡ ਹੈ।
ਹੂੰ
ਵੀਕਐਂਡ ਤੇ ਤੁਸੀਂ ਕੰਮ ਕਰ ਸਕਦੇ ਹੋ ਤੇ ਸ਼ਾਮ ਨੂੰ ਵੀ ਕਰ ਸਕਦੇ ਹੋ, ਜਿਹੜੇ ਨਾਰਮਲ ਸਟੂਡੈਂਟ ਆਵਰਸ ਹੁੰਦੇ ਹੈਗੇ।
ਹੂੰ ਹਾਂਜੀ ਹਾਂਜੀ ਹਾਂਜੀ। ਸੋ ਇਹ ਵੀ ਇੱਕ ਗੱਲ ਕਲੀਅਰ ਹੋ ਜਾਂਦੀ ਹੈ ਇੱਥੇ ਵੀ ਇਦਾਂ ਨਹੀਂ ਹੈਗਾ ਵੀ ਬੰਦੇ ਨੂੰ ਸਾਰੇ ਦਾ ਸਾਰਾ ਖਰਚਾ ਉੱਥੋਂ, ਜੇਕਰ ਬੱਚਾ ਕੁਛ ਹੈਗਾ ਤਾਂ ਉਹ ਇੱਥੇ ਛੋਟੇ ਛੋਟੇ ਬੱਚੇ ਕਮਾਉਂਦੇ ਦੇਖੇ ਹੈ ਜੀ, ਚਾਹੇ ਉਹਨਾਂ ਨੂੰ ਘੱਟ ਪੈਸੇ ਮਿਲਦੇ ਆ ਪਰ ਚਲੋ ਆਪਦਾ ਖਰਚਾ ਤਾਂ ਚੱਕਦੇ ਹੀ ਆ।
ਹਾਂਜੀ ਹਾਂਜੀ ਹਾਂਜੀ।
15 ਸਾਲ ਤੋਂ ਬਾਅਦ ਇੱਥੇ ਊਂ ਵੀ ਲੀਗਲ ਆ ਕੰਮ।
ਹਾਂ, 15 ਸਾਲ ਤੋਂ ਬਾਅਦ ਤੁਹਾਨੂੰ ਜੌਬ ਵੈਸੇ ਹੀ ਮਿਲ ਜਾਂਦੀ ਹੈ, ਸਟੋਰ 'ਚ ਮਿਲ ਜਾਂਦੀ ਹੈ ਕਿਸੇ।
ਹਾਂਜੀ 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 ਉਹ ਤਾਂ ਭੱਜ ਕੇ ਮਿਲਦੀ ਆ, ਵੱਡਿਆਂ ਨਾਲੋਂ ਵੱਧ ਮਿਲਦੀ ਆ ਬੱਚਿਆਂ ਨੂੰ, ਪੇ ਘੱਟ ਹੁੰਦੀ ਆ ਤਾਂ ਕਰਕੇ।
ਹਾਂ ਕਿਉਂਕਿ ਉਹਨਾਂ ਦੀ ਪੇ ਘੱਟ ਹੁੰਦੀ ਹੈ ਨਾ। ਹਾਂ।
ਸੋ ਹੁਣ ਜਿਹੜੀ ਇਹ ਪ੍ਰੋਸੈਸ ਆ, ਇਹ ਆਪਣਾ ਇੱਥੋਂ ਤੱਕ ਤਾਂ ਆਪਾਂ ਨੂੰ ਸਾਰਿਆਂ ਨੂੰ ਸਮਝ ਆ ਗਿਆ। ਹੁਣ ਇਹ ਮਾਈਗ੍ਰੇਸ਼ਨ AGENT ਇਹ ਦੱਸਦੇ ਕਿਉਂ ਨਹੀਂ ਇਹ ਗੱਲਾਂ ਨੂੰ ਇਹਦੇ ਪਾਸੇ?
ਮਾਈਗ੍ਰੇਸ਼ਨ AGENT ਇਸ ਕਰਕੇ ਨਹੀਂ ਦੱਸਦੇ ਹੈਗੇ ਕਿ ਮਾਈਗ੍ਰੇਸ਼ਨ AGENT ਜਿਹੜਾ ਹੈਗਾ ਸਕੂਲ ਦਾ, ਉਹ ਡਿਫਰੈਂਟ ਹੈਗਾ।
ਹੂੰ
ਜਿਹੜਾ ਤੁਸੀਂ ਨਾਰਮਲ ਮਾਈਗ੍ਰੇਸ਼ਨ AGENT ਕੋਲ ਜਾ ਕੇ ਪੁੱਛਦੇ ਹੈਗੇ ਹੋ, ਉਹ ਆਥੋਰਾਈਜ਼ ਨਹੀਂ ਹੈਗੇ ਸਕੂਲ ਦੇ VISA ਪ੍ਰੋਸੈਸ ਕਰਨ ਲਈ।
ਅੱਛਾ।
ਕਿਉਂਕਿ ਮੈਨੂੰ ਵੀ ਨਹੀਂ ਪਤਾ ਚੱਲਦਾ, ਕਿਉਂਕਿ ਮੇਰੇ ਦਿਮਾਗ 'ਚ ਨਾ ਇਹ ਜਦੋਂ ਮੇਰੇ ਭਾਂਜੇ ਛੋਟੇ ਛੋਟੇ ਸੀਗੇ, ਮੇਰੇ ਦਿਮਾਗ 'ਚੋਂ ਤਦ ਦਾ ਸੀਗਾ, ਮੈਨੂੰ ਪ੍ਰੋਸੈਸ ਇਹ ਪਤਾ ਸੀਗਾ ਕਿ ਸਕੂਲ 'ਚ ਐਡਮਿਸ਼ਨ ਹੋ ਜਾਂਦੇ ਆ, ਲੇਕਿਨ ਮੈਨੂੰ ਪ੍ਰੋਸੈਸ ਨਹੀਂ ਪਤਾ ਸੀਗਾ, ਕੋਈ ਬੰਦਾ ਨਹੀਂ ਮਿਲ ਰਿਹਾ ਸੀਗਾ ਮੈਨੂੰ।
ਹੂੰ ਹੂੰ ਹੂੰ
ਇਹਦੇ ਜਦੋਂ ਮੈਂ ਆਪ ਸਕੂਲ 'ਚ ਆਇਆ ਤਾਂ ਮੈਨੂੰ ਸਾਰਾ ਸਿਸਟਮ ਦਾ ਪਤਾ ਚੱਲਿਆ ਕਿ ਬਈ ਇਹਦਾ ਡਿਪਾਰਟਮੈਂਟ ਫਾਰ ਐਜੂਕੇਸ਼ਨ ਦੇ ਅਲੱਗ ਮਾਈਗ੍ਰੇਸ਼ਨ AGENT ਹੈ, ਜਿਹੜੇ ਸਕੂਲ ਦੇ ਹੈ, ਤੇ ਤੁਹਾਨੂੰ ਉਹਨਾਂ ਨੂੰ ਹੀ ਸੰਪਰਕ ਕਰਨਾ ਪਏਗਾ, ਤਾਂ ਹੀ ਐਡਮਿਸ਼ਨ ਤੁਹਾਡਾ ਪ੍ਰੋਸੈਸਿੰਗ ਹੋ ਸਕਦੀ ਹੈ।
ਹੂੰ ਹੂੰ
ਨਾਰਮਲ AGENT ਨੂੰ they are not authorized to process the school visas.
ਚਲੋ ਫੀਸਾਂ ਉਹ ਤਾਂ ਬੰਦਾ ਆਪਦਾ ਬਜਟ ਬਣਾ ਕੇ ਬੱਚੇ ਨੂੰ ਤੋਰੂਗਾ ਵੀ ਕਿਵੇਂ ਅਫੋਰਡ ਕਰਨਾ, ਪਰ ਇਨੀਸ਼ੀਅਲ ਖਰਚਾ ਕਿੰਨਾ ਕਾ?
ਹਾਂ, ਇਨੀਸ਼ੀਅਲ ਖਰਚਾ ਤੁਸੀਂ ਇਹ ਲਗਾ ਲਓ ਕਿ ਜਿੱਦਾਂ ਅਗਰ ਤੁਸੀਂ ਕੰਪੈਰੀਜ਼ਨ ਕਰਦੇ ਹੋ, ਕੋਈ ਯੂਨੀਵਰਸਿਟੀ 'ਚ ਅਪਲਾਈ ਕਰਦਾ ਹੈ ਤੇ ਸਾਰਾ cost of living expense same ਹੀ ਦਿਖਾਣਾ ਪੈਂਦਾ ਆਲਮੋਸਟ।
ਹੂੰ ਹੂੰ
ਸਪੋਜ਼ ਕਰੋ ਸਿੱਧਾ ਸਾਲ ਦਾ ਮੇਰੇ ਖਿਆਲ 20-22 ਲੱਖ ਰੁਪਏ ਚੱਲ ਰਿਹਾ ਅੱਜਕੱਲ੍ਹ, ਦਿਖਾਣਾ ਪਏਗਾ ਤੁਹਾਨੂੰ।
ਹੂੰ ਹੂੰ
ਤੁਸੀਂ ਇੱਕ ਸਾਲ ਤੁਸੀਂ ਅਗਰ ਇੱਥੇ ਆ ਕੇ ਰਹਿੰਦੇ ਹੋ ਤੇ ਉਸ 'ਚ ਡਿਫਰੈਂਸ ਇਹ ਹੈ ਕਿ ਜਿੱਦਾਂ ਯੂਨੀਵਰਸਿਟੀ ਤੇ 3 ਸਾਲ ਦੀ ਹੁੰਦੀ ਹੈ ਕੋਰਸ ਜਾਂ ਮਾਸਟਰ ਵੀ 2 ਸਾਲ ਦੀ ਹੁੰਦੀ ਹੈ, ਸਕੂਲ ਜਿਹੜਾ ਹੈ ਉਹ ਈਅਰ ਬਾਈ ਈਅਰ ਚੱਕਦੇ ਹੈ ਵੀ ਤੁਹਾਡੇ ਕੋਲ ਫਸਟ ਈਅਰ ਦੇ ਐਕਸਪੈਂਸਿਸ ਤੁਸੀਂ ਸ਼ੋਅ ਕਰਨੇ ਤੇ ਰਫਲੀ ਤੁਸੀਂ 22-23 ਲੱਖ ਰੁਪਏ ਸ਼ੋਅ ਕਰਨਾ ਕਾਸਟ ਆਫ ਲਿਵਿੰਗ ਦਾ ਤੇ ਆਪਣਾ 10 ਮਤਲਬ 12 ਤੋਂ 14 ਲੱਖ ਰੁਪਏ ਫੀਸ ਹੋ ਗਈ, ਤੇ ਇੰਨਾ ਇੱਕ ਤੁਸੀਂ ਫਸਟ ਈਅਰ ਸ਼ੋਅ ਕਰਨਾ ਪਏਗਾ ਟੂ ਇਨੀਸ਼ੀਏਟ ਦੀ VISA.
ਹੂੰ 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 ਤੇ ਇਹਦੇ 'ਚ ਜੇ ਕੋਈ ਲੋਕਲ ਗਾਰਡੀਅਨ ਕਿਸੇ ਦੀ ਫੈਮਿਲੀ ਹੈਗੀ ਆ, ਫੈਮਿਲੀ ਅਸੀਂ ਅਕਸਰ ਸਾਰਿਆਂ ਦੇ ਪਰਿਵਾਰਾਂ 'ਚ ਹੈਗਾ, ਜਿਵੇਂ ਤੁਸੀਂ ਤੁਹਾਡੇ ਭਾਂਜੇ ਆ ਗਏ, ਆਸ ਵੀ ਹੁੰਦੀ ਆ ਹਰੇਕ ਭੈਣ ਭਾਈ, ਭਤੀਜੇ, ਚਾਚੇ ਤਾਇਆਂ ਨੂੰ ਵੀ ਭਾਈ ਸਾਡੇ ਬੱਚੇ ਨੂੰ ਲੈ ਜੇ, ਇਹ ਆਸ ਹੁੰਦੀ ਆ।
ਹਾਂ, ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ
ਤੇ ਅਕਸਰ ਸਾਨੂੰ ਇਹਦੇ ਤਾਨੇ ਮਿਹਣੇ ਵੀ ਸੁਣਨੇ ਪੈਂਦੇ ਵੀ ਉੱਥੇ ਜਾ ਕੇ ਇਹਨੇ ਬਾਂਹ ਨਹੀਂ ਫੜੀ ਜਾਂ ਲੈ ਕੇ ਨਹੀਂ ਗਿਆ।
ਹਾਂਜੀ ਹਾਂਜੀ
ਪਰ ਬਹੁਤੇ ਲੋਕ ਚਾਹੁੰਦੇ ਵੀ ਆ ਲਿਆਉਣਾ, ਜਿਵੇਂ ਤੁਸੀਂ ਵੀ ਤਾਂ ਲੈ ਕੇ ਆਏ ਹੋ।
ਹਾਂ
ਜੇਕਰ ਉਹਦੇ ਗਾਰਡੀਅਨ ਉਹਦੇ ਆਪ ਦੇ ਹੈਗੇ, ਫਿਰ ਤਾਂ ਇਕੱਲੀ ਫੀਸ ਤੱਕ ਹੀ ਰਹਿ ਜਾਂਦਾ ਨਾ ਸੀਮਾ।
ਨਹੀਂ, ਇਹ ਕੁਐਸਚਨ ਮੇਰੇ ਦਿਮਾਗ 'ਚ ਵੀ ਆਇਆ ਸੀਗਾ ਕਿ ਮੈਂ ਤਾਂ ਈਵਨ ਕਾਫੀ ਮੇਰੀ ਡਿਸਕਸ਼ਨ ਹੋਈ AGENT ਨਾਲ। ਮੈਂ ਕਿਹਾ ਬਈ why government is asking for cost of living when he's going to live here with me and we have a house and we have all expenses covered? They say ਨਹੀਂ ਕਿ ਬਈ ਗਵਰਨਮੈਂਟ ਫਿਰ ਵੀ ਤੁਹਾਨੂੰ ਫੰਡ ਤੁਹਾਡੇ ਚੈੱਕ ਕਰੇਗੀ, ਤੁਹਾਡੇ ਕੋਲ ਕਾਸਟ ਆਫ ਲਿਵਿੰਗ ਦੇ ਫੰਡ ਹੈ ਕਿ ਨਹੀਂ ਹੈਗੇ। ਈਵਨ ਲੋਕਲ ਗਾਰਡੀਅਨ ਵੀ ਤੁਹਾਡਾ ਰਿਲੇਟਿਵ ਵੀ ਹੈਗਾ ਤਾਂ ਵੀ ਤੁਹਾਨੂੰ ਸ਼ੋਅ ਕਰਨੇ ਪੈਣੇ ਹੈ। ਅਗਰ ਤੁਹਾਡਾ ਲੋਕਲ ਗਾਰਡੀਅਨ ਹੈ ਫਿਰ ਤਾਂ ਤੁਹਾਨੂੰ ਕੋਈ ਗਵਰਨਮੈਂਟ ਅਪਾਇੰਟ ਕਰੇਗੀ, ਫਿਰ ਤਾਂ ਤੁਹਾਨੂੰ ਦਿਖਾਣੇ ਦਿਖਾਣੇ ਹੈਗੇ ਫੰਡ।
ਫੰਡ ਜਾਣੀ ਕਿ ਬੱਚੇ ਨੂੰ ਤੇ ਉਹਦੇ ਪੇਰੈਂਟਸ ਨੂੰ ਸ਼ੋਅ ਕਰਨੇ ਪੈਣੇ ਆ, ਠੀਕ ਹੈ, ਚਾਹੇ ਉਹਨੂੰ ਲੋਕਲ ਆਪਦਾ ਗਾਰਡੀਅਨ ਹੈਗਾ ਵੀ ਆ।
ਹਾਂ, ਕਰੈਕਟ, ਹਾਂਜੀ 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 ਹਾਂਜੀ।
ਚਲੋ ਇਹ ਵੀ ਤਕਰੀਬਨ ਐ ਵੀ ਜਮਾਂ ਨਾਲੋਂ ਰਾਹ ਤਾਂ ਹੈਗਾ ਨਾ। ਬਹੁਤੇ ਲੋਕ ਹੈਗੇ ਆ ਜਿਹੜੇ ਕਹਿੰਦੇ ਆ ਵੀ ਸਾਨੂੰ ਰਾਹ ਤਾਂ ਮਿਲੇ ਨਾ।
ਮੈਂ ਤਾਂ ਇਹ ਕਹਾਂਗਾ ਕਿ ਬਈ ਫੰਡ Is not a very big problem ਕਿ ਐਟਲੀਸਟ ਇੱਕ ਆਪਸ਼ਨ ਤੇ ਹੈਗਾ ਬਈ ਜਿਹੜੀ ਤੁਸੀਂ ਗੱਲ ਕਹੀ ਕਿ ਬਈ ਕੁਝ ਨਾ ਹੋਣ ਤੋਂ ਕੁਝ ਇੱਕ ਆਪਸ਼ਨ ਹੈਗਾ ਕਿ ਤੁਸੀਂ ਜਾ ਕੇ ਮਤਲਬ ਸਕੂਲ ਚ ਅਗਰ ਤੁਸੀਂ ਐਂਟਰੀ ਲੈ ਲਓਗੇ ਤੇ ਉਸ ਨਾ ਉਹਦਾ ਫਾਇਦਾ ਬਹੁਤ ਜ਼ਿਆਦਾ ਹੈਗਾ, ਕਿਉਂਕਿ ਮੈਂ ਜਿਹੜਾ ਰਿਅਲਾਈਜ਼ ਕੀਤਾ, ਕਿਉਂਕਿ ਮੈਂ ਜਦੋਂ ਆਪ ਸਕੂਲ ਚ ਪੜ੍ਹਾਉਣਾ ਹੈਗਾ, ਸਪੋਜ਼ ਕਰੋ ਤੁਸੀਂ ਕੰਪੈਰੀਜ਼ਨ ਕਰੋ, ਤੁਸੀਂ ਯੂਨੀਵਰਸਿਟੀ ਚ ਆਏ, ਤੁਸੀਂ ਆਲਰੇਡੀ 12ਵੀਂ ਕਰਕੇ ਆਏ ਜਾਂ ਮਾਸਟਰ ਕਰਨ ਆਏ, ਤੁਹਾਡਾ ਨਾ ਉਹ ਲੈਵਲ ਡਿਵੈਲਪ ਨਹੀਂ ਹੁੰਦਾ ਕਿ ਤੁਸੀਂ ਆ ਕੇ ਇੱਥੇ ਚੀਜ਼ਾਂ ਅਡੈਪਟ ਕਰੋਗੇ। ਮੇਰਾ ਸਿਰਫ ਭਾਂਜੇ ਨੂੰ ਬੁਲਾਉਣ ਦਾ ਇਹ ਮਕਸਦ ਸੀਗਾ ਕਿ ਬਈ ਉਹ ਚਾਹੇ ਮੈਂ 2 ਸਾਲ ਬੈਕ ਵੀ ਕਰਾਈ, ਸਿਰਫ ਇਹ ਰੀਜ਼ਨ ਸੀਗਾ ਮੇਜਰ ਕਿ ਜਿਹੜਾ 2 ਸਾਲ ਉਹਨੂੰ ਸਕੂਲ 'ਚ ਐਕਸਪੋਜ਼ਰ ਮਿਲੇਗਾ ਨਾ, ਉਹ ਉਹਨੂੰ ਜਾ ਕੇ ਯੂਨੀਵਰਸਿਟੀ 'ਚ ਬਹੁਤ ਹੈਲਪ ਕਰੇਗਾ ਇੱਥੇ, ਕਿ ਬਈ ਤੁਸੀਂ ਸਕੂਲ 'ਚ ਪੂਰਾ ਐਨਵਾਇਰਮੈਂਟ ਜਿੱਦਾਂ ਫੁੱਲ ਸਟੱਡੀ ਐਨਵਾਇਰਮੈਂਟ, ਯੂਨੀਵਰਸਿਟੀ 'ਚ ਐਨਵਾਇਰਮੈਂਟ ਹੁੰਦਾ ਨਹੀਂ ਹੈਗਾ, ਫੁੱਲ ਸਟੱਡੀ ਐਨਵਾਇਰਮੈਂਟ ਹੈ। ਸਵੇਰੇ ਤੁਸੀਂ 8 ਤੋਂ ਲੈ ਕੇ 3-4 ਵਜੇ ਸਕੂਲ 'ਚ ਤੁਸੀਂ ਇੱਕ ਤਰ੍ਹਾਂ ਦੇ ਬੰਦ ਹੀ ਹੈਗੇ ਹੋ ਤੇ ਸਾਰਾ ਐਨਵਾਇਰਮੈਂਟ ਤੁਸੀਂ ਇੰਗਲਿਸ਼ ਸਪੀਕਿੰਗ 'ਚ ਐਨਵਾਇਰਮੈਂਟ 'ਚ ਹੋ, ਇੰਗਲਿਸ਼ ਬੋਲ ਰਹੇ ਹੋ, ਇੰਗਲਿਸ਼ ਸੁਣ ਰਹੇ ਹੋ, ਤੇ ਉਹ ਬਹੁਤ ਜ਼ਿਆਦਾ ਹੈਲਪ ਕਰੇਗਾ ਅਗਰ ਕਿਸੇ ਨੇ ਇੱਥੇ ਲੌਂਗ ਟਰਮ, ਆਬਵੀਅਸਲੀ ਸਾਰੇ ਲੌਂਗ ਟਰਮ ਲਈ ਆਉਂਦੇ ਹੈ, ਤੇ ਉਹ ਲੌਂਗ ਟਰਮ ਤੁਹਾਡਾ ਜਿਹੜਾ ਹੈ ਨਾ ਇੱਥੇ ਜਿਹੜਾ ਪੂਰਾ ਪ੍ਰੋਸੈਸ ਹੈ, ਬਹੁਤ ਉਸ 'ਚ ਸਹੂਲਤ ਹੋ ਜਾਂਦੀ ਹੈਗੀ ਹੈ।
ਸੋ ਜੜ ਜੜ ਕਹਿ ਦਈਏ, ਨਿਉਂ ਟਿਕ ਜਾਂਦੀ ਹੈ ਕਹਿਣ ਦਾ ਹਿਸਾਬ। ਤੇ ਹੁਣ ਇੱਥੇ ਇਹ ਸ਼ਿਓਰਟੀ ਆ ਵੀ ਜੇ ਬੰਦਾ ਪਲੱਸ 2 ਕਰ ਜਾਂਦਾ ਸਾਲ ਬਾਈ ਸਾਲ ਆਪਦਾ ਵੀਜ਼ਾ ਲੈ ਕੇ, ਤਾਂ ਉਹਨੂੰ ਗਾਂਹ ਫਿਰ ਯੂਨੀਵਰਸਿਟੀ ਵਾਲਾ ਵੀਜ਼ਾ ਆਸਾਨੀ ਮਿਲ ਜੂਗੀ ਇੱਥੇ ਅੱਗੇ ਪੜ੍ਹਨ ਦਾ? ਫਰਦਰ ਕੀ ਪਾਥਵੇ ਆ?
ਦੇਖੋ, ਅਗਰ ਤੁਸੀਂ ਕੰਪੈਰੀਜ਼ਨ ਕਰੋ, ਤੁਸੀਂ ਇੰਡੀਆ ਬੈਠੇ ਹੋ, 12ਵੀਂ ਕਰ ਲਈ ਤੁਸੀਂ, ਵੀਜ਼ਾ ਤੁਸੀਂ ਪਾਇਆ, ਉਹ 50-50 ਚਾਂਸ ਹੁੰਦਾ ਹੈ। ਪਰ ਤੁਸੀਂ ਦੇਖੋ ਕਿ ਤੁਸੀਂ ਸਕੂਲਿੰਗ ਇੱਥੋਂ ਕੀਤੀ ਹੈ ਤੇ ਪਲੱਸ ਤੁਸੀਂ ਇੱਥੇ ਹੀ ਹੈਗੇ ਹੋ, ਉਹ ਸਿਰਫ ਵੀਜ਼ਾ ਐਕਸਟੈਂਡ ਹੋਣਾ ਹੈ। ਔਰ ਤੁਸੀਂ ਵੀ ਦੇਖਿਆ ਕਿ ਜਿਹੜੇ ਬੱਚੇ ਯੂਨੀਵਰਸਿਟੀ 'ਚ ਇੱਥੇ ਆਉਂਦੇ ਹੈ ਜਾਂ ਉਹ ਆਪਣਾ ਸਟੱਡੀ ਐਕਸਟੈਂਡ ਕਰਦੇ, ਥੋੜੀ ਈਜ਼ੀ ਰਹਿੰਦੀ ਹੈ ਕਿ ਯਾਰ ਰਾਦਰ ਤੁਸੀਂ ਇੰਡੀਆ ਬੈਠੇ ਹੋ ਤਾਂ ਉੱਥੋਂ ਵੀਜ਼ਾ ਅਪਲਾਈ ਕਰ ਰਹੇ ਹੋ। ਤੇ ਗਵਰਨਮੈਂਟ ਵੀ ਕੰਸੀਡਰ ਕਰਦੀ ਹੈ, ਵੀਜ਼ਾ ਆਫੀਸਰ ਵੀ ਕੰਸੀਡਰ ਕਰਦਾ ਵੀ ਬੱਚੇ ਨੇ 2-3 ਸਾਲ ਇਨਵੈਸਟਮੈਂਟ ਕੀਤੀ ਹੈਗੀ ਹੈ, ਸਕੂਲ 'ਚ ਪੜ੍ਹਾਈ ਕੀਤੀ ਹੈ, ਇੱਥੇ ਕੀਤੀ ਹੈ, ਤੇ ਉਹਨੂੰ ਵੀਜ਼ਾ ਦੀ ਥੋੜੀ ਜਿਹੀ ਜਿਹੜੀ ਐਜ ਹੁੰਦੀ ਹੈਗੀ ਹੈ from the normal applicant, because schooling ਇੱਥੇ ਹੈਗੀ ਹੈ, ਐਨਵਾਇਰਮੈਂਟ ਦਾ ਪਤਾ ਹੈਗਾ, ਐਜੂਕੇਸ਼ਨ ਸਿਸਟਮ ਦਾ ਪਤਾ ਹੈਗਾ। ਤੇ ਅਗਰ ਤੁਸੀਂ ਇੰਡੀਆ ਤੋਂ ਅਪਲਾਈ ਕਰੋ ਤਾਂ ਆਬਵੀਅਸਲੀ ਉਸ 'ਚ ਥੋੜੇ ਚਾਂਸਸ ਤੇ ਘੱਟ ਹੁੰਦੇ ਹੀ ਹੈਗੇ ਅਗਰ ਤੁਸੀਂ ਯੂਨੀਵਰਸਿਟੀ ਚ ਆਓਗੇ।
ਸੋ ਮੀਨਸ ਤਰਾਸ਼ਿਆ ਜਦੋਂ ਇੱਥੇ ਹੁੰਦਾ ਤਾਂ ਉਹਨੂੰ ਅਹਿਮੀਅਤ ਤਾਂ ਦਿੰਦੇ ਆ ਥੋੜੀ ਬਹੁਤ। ਸੋ ਕੁੱਲ ਮਿਲਾ ਕੇ ਵਧੀਆ ਮੈਨੂੰ ਲੱਗਿਆ ਇਹ ਕਨਸੈਪਟ, ਤੇ ਆਪਾਂ ਦਰਸ਼ਕਾਂ ਤੱਕ ਇਹ ਗੱਲ ਤਾਂ ਪਹੁੰਚਾਉਣ 'ਚ ਮੈਨੂੰ ਲੱਗਦਾ ਕਾਮਯਾਬ ਹੋ ਗਏ। ਉਹਨਾਂ ਦੇ ਸਵਾਲ ਜਿੰਨੇ ਕੁ ਉਹਨਾਂ ਦੇ ਮਨ 'ਚ ਆਉਣੇ, ਓਨੇ ਕੁ ਮੈਂ ਤੁਹਾਡੇ ਤੋਂ ਪੁੱਛ ਲਏ ਆ, ਪਰ ਫੇਰ ਵੀ ਜੇ ਕੋਈ ਹੋਰ ਮੇਰੇ ਤੋਂ ਸਵਾਲ ਨਾ ਪੁੱਛਿਆ ਗਿਆ ਹੋਵੇ, ਤੁਸੀਂ ਕੋਈ ਉਹ 'ਚ ਐਡ ਆਨ ਕਰਨਾ ਚਾਹੋ ਤੇ, ਨਹੀਂ ਤਾਂ ਫਿਰ ਥੋੜੀ ਜਿਹੀ ਨਾ ਆਪਾਂ ਗੱਲਬਾਤ ਐਜੂਕੇਸ਼ਨ ਦੇ ਫਰਕ ਤੇ ਵੀ ਕਰਨੀ ਆ, ਕਿਉਂਕਿ ਉੱਥੇ ਜੇ ਬੱਚਾ ਆਉਣਾ ਚਾਹੁੰਦਾ ਜਾਂ ਪੇਰੈਂਟਸ, ਉਹਨਾਂ ਦੇ ਦਿਮਾਗ 'ਚ ਇੱਕ ਗੱਲ ਆਉਂਦੀ ਆ ਵੀ ਉੱਥੋਂ ਦਾ ਪੜ੍ਹਾਈ ਦਾ ਸਿਸਟਮ ਕਿਹੋ ਜਿਹਾ, ਉਹਦੇ ਤੇ ਵੀ ਆਪਾਂ ਫਿਰ ਜ਼ਰੂਰ ਗੱਲ ਕਰ ਲਈਏ ਥੋੜੀ ਜਿਹੀ।
ਦੇਖੋ, ਮਤਲਬ ਇਹ ਬਹੁਤ ਹੀ ਇੰਪੋਰਟੈਂਟ ਡਿਸਕਸ਼ਨ ਹੈਗੀ ਕਿ ਬਈ ਡਿਫਰੈਂਸ ਕੀ ਹੈਗਾ ਪੜ੍ਹਾਈ 'ਚ, ਕਿਉਂਕਿ ਬੱਚਾ ਅਲਟੀਮੇਟਲੀ ਤੇ ਸੈਟਲ ਹੋਣ, ਪੜ੍ਹਾਈ ਕਰਨ ਹੀ ਆ ਰਿਹਾ ਹੈ, because university ਚਲੋ ਫਿਰ ਵੀ ਬੱਚਾ ਮੈਨੇਜ ਕਰ ਲੈਂਦਾ ਹੈਗਾ, ਸਕੂਲ ਕੀ ਉਹਨੂੰ ਕੀ ਸਪੋਰਟ ਹੈਗੀ ਹੈ, ਸਕੂਲ 'ਚ ਉਹਨੂੰ ਕੀ ਐਨਵਾਇਰਮੈਂਟ ਹੈਗਾ।
ਹੂੰ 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 ਹੂੰ
ਇੰਟਰਨੈਸ਼ਨਲ ਬੱਚੇ ਤੇ ਆਸਟ੍ਰੇਲੀਆ ਵਿੱਚ ਬਹੁਤ ਹੀ ਖਾਸ ਤਵੱਜੋ ਦਿੱਤੀ ਜਾਂਦੀ ਹੈਗੀ ਸਕੂਲਾਂ 'ਚ। ਇੱਥੇ ਉਹਦਾ ਇੱਕ ਅਲੱਗ ਡਿਪਾਰਟਮੈਂਟ ਹੈ ਇੰਟਰਨੈਸ਼ਨਲ ਸਕੂਲ ਦਾ।
ਸਕੂਲ ਦੇ ਵਿੱਚ?
ਹਾਂਜੀ।
ਅੱਛਾ।
ਇੰਟਰਨੈਸ਼ਨਲ ਡਿਪਾਰਟਮੈਂਟ ਅਲੱਗ ਡਿਪਾਰਟਮੈਂਟ ਹੈ, ਉਹਦਾ ਇੱਕ ਅਲੱਗ ਹੈੱਡ ਹੈਗਾ।
ਹੂੰ ਹੂੰ
ਉਹ ਸਾਰੇ ਬੱਚਿਆਂ ਤੇ ਉਹਦੀ ਕੀ ਪ੍ਰੋਗਰੈਸ ਹੈ, ਉਹਨੂੰ ਕੀ ਪ੍ਰੋਬਲਮ ਆ ਰਹੀ ਹੈ, ਜਿੱਥੇ ਉਹ ਰਹਿ ਰਿਹਾ ਉਹਨੂੰ ਉੱਥੇ ਕੋਈ ਇਸ਼ੂ ਤਾਂ ਨਹੀਂ ਆ ਰਿਹਾ। ਇਸ ਤੋਂ ਬਾਅਦ ਗਵਰਨਮੈਂਟ ਨੇ ਇੱਕ ਐਮਰਜੈਂਸੀ ਨੰਬਰ ਵੀ ਦਿੱਤਾ ਹੋਇਆ ਹੈ ਕਿ ਵੀ ਅਗਰ ਬੱਚਾ ਬਹੁਤ ਜ਼ਿਆਦਾ ਕੁਝ ਪ੍ਰੋਬਲਮ ਆ ਗਈ ਜਾਂ ਕਿਸੇ ਨੂੰ ਕਹਿ ਨਹੀਂ ਪਾ ਰਿਹਾ, ਇੱਕ ਐਮਰਜੈਂਸੀ ਨੰਬਰ, that's 24/7। ਹਾਂ, ਕਿ ਵੀ ਤੁਸੀਂ ਬੱਚੇ ਨੂੰ ਅਗਰ ਕੋਈ ਪ੍ਰੋਬਲਮ ਆ ਗਈ, this number they can ring. ਤੇ ਅਗਰ ਮੈਂ ਕਹਾਂ ਕਿ ਸਕੂਲਾਂ 'ਚ ਜਿਹੜਾ ਡਿਫਰੈਂਸ ਹੈਗਾ ਪੜ੍ਹਾਈ ਦਾ, ਦੇਖੋ, ਓਵਰਆਲ ਵੈਸੀ ਡਿਫਰੈਂਸ ਹੈ ਕਿ ਜਿਹੜੀ ਉੱਥੋਂ ਦੀ ਸਕੂਲਾਂ ਦੀ ਪੜ੍ਹਾਈ ਹੈ ਤੇ ਇੱਥੇ ਸਕੂਲਾਂ ਦੀ ਪੜ੍ਹਾਈ ਹੈ। ਮੇਜਰ ਡਿਫਰੈਂਸ ਹੈ ਕਿ ਉੱਥੇ ਜਿਹੜਾ ਫੋਕਸ ਆਪਾਂ ਕਰਦੇ ਹਾਂ ਇੰਡੀਆ 'ਚ ਨਹੀਂ ਉੱਥੇ ਦੇਖੋ, ਮੈਂ ਉੱਥੇ ਵੀ ਪੜ੍ਹਿਆ ਤੇ ਮੈਂ ਇੱਥੇ ਵੀ ਸਾਰਾ ਸਿਸਟਮ ਦੇਖਿਆ।
ਅੰਡਰ ਪ੍ਰੈਸ਼ਰ ਜੇ ਕਹੀਏ, ਪੜ੍ਹਨਾ ਪੈਂਦਾ ਉੱਥੇ। ਹੂੰ
ਦ ਮੇਜਰ ਡਿਫਰੈਂਸ is ਉੱਥੇ ਤੁਸੀਂ ਮੈਮਰੀ ਟੈਸਟ ਲੈਂਦੇ ਹੋ, ਇੱਥੇ ਤੁਸੀਂ ਨੌਲੇਜ ਟੈਸਟ ਲੈਂਦੇ ਹੋ। ਇੱਥੇ ਪੂਰਾ ਪ੍ਰੈਕਟੀਕਲ ਹੈਗਾ ਸਭ ਕੁਝ।
ਅੱਛਾ। ਹੂੰ
ਮਤਲਬ ਇਹ ਨਹੀਂ ਹੈਗਾ ਕਿ ਬਈ ਇੱਕ ਕਿਤਾਬ ਹੈਗੀ ਹੈ, ਉਹ ਟੀਚਰ ਆਏਗਾ ਤੇ ਉਹ ਕਿਤਾਬ 'ਚ ਇੱਕ ਦੋ ਪੇਜ ਕਰਾ ਕੇ ਵੀ ਤੁਹਾਨੂੰ ਪੂਰੇ ਫਿਰ ਸਾਲ ਤੋਂ ਬਾਅਦ ਉਸ ਕਿਤਾਬ 'ਚ 10, 15 ਜਾਂ 20 ਕੁਐਸਚਨ ਜਾ ਕੇ ਆਪਣਾ ਕ੍ਰੈਮ ਕਰਕੇ ਤੁਸੀਂ ਲਿਖ ਕੇ ਆਣੇ। ਇੱਦਾਂ ਨਹੀਂ ਹੋਗਾ, ਇੱਦਾਂ ਨਹੀਂ ਹੁੰਦਾ ਇੱਥੇ। ਇੱਥੇ it's like ਤੁਸੀਂ ਇਹ ਸਮਝੋ ਕਿ ਬਈ ਸਾਰਾ ਫਸਟ ਆਫ ਆਲ ਤੇ ਕੰਪਿਊਟਰਾਈਜ਼ਡ ਹੈ।
ਹੂੰ ਹੂੰ
ਜਿੱਦਾਂ ਤੁਸੀਂ ਕਿਸੇ ਆਫਿਸ 'ਚ ਜਾਂਦੇ ਹੋ ਨਾ ਕਿ ਬਈ ਸਾਰੇ ਲੈਪਟਾਪ ਲੈ ਕੇ ਬੈਠੇ ਹੈ, ਕੰਮ ਕਰ ਰਹੇ ਹੈ, ਤੇ ਉਹੀ ਐਨਵਾਇਰਮੈਂਟ ਇੱਥੇ ਸਕੂਲਾਂ 'ਚ ਹੈ।
ਜੀ ਜੀ
ਬਈ ਇਹ ਤੁਸੀਂ ਕਲਾਸ 'ਚ ਐਂਟਰ ਕਰੋ ਤਾਂ ਸਾਰੇ ਬੱਚੇ, ਮਤਲਬ ਕਾਪੀ ਕਿਤਾਬ ਤਾਂ ਬਹੁਤ ਘੱਟ ਹੁੰਦੀ ਹੈ, ਸਭ ਕੋਲ ਲੈਪਟਾਪ ਜਾਂ ਆਈਪੈਡਸ ਹੁੰਦੇ ਹੈ।
ਹੂੰ ਹੂੰ
ਤੇ ਟੀਚਰ ਆਂਦਾ ਹੈ ਤੇ ਆਪਣਾ ਉਹ ਆਪਣੀ ਪਾਵਰ ਪੁਆਇੰਟ ਲੈ ਕੇ ਆਂਦਾ ਹੈ, ਪ੍ਰੈਜੈਂਟੇਸ਼ਨ ਲੈ ਕੇ ਆਂਦਾ, ਤੇ ਸਾਰਾ ਪ੍ਰੈਜੈਂਟੇਸ਼ਨ ਜਿਹੜਾ ਪ੍ਰੈਕਟੀਕਲ ਹੈ। ਤੇ ਜਿਹੜੇ ਐਗਜ਼ਾਮਸ ਹੁੰਦੇ ਆ ਮੈਕਸਿਮਮ ਉਹ ਅਸਾਈਨਮੈਂਟ ਬੇਸਡ ਹੈ।
ਹੂੰ
ਉਹ ਇਹ ਨਹੀਂ ਹੈਗਾ ਕਿ ਤੁਸੀਂ ਕ੍ਰੈਮ ਕਰਕੇ ਆ ਜਾਓ ਇੱਕ ਲੈਸਨ ਤੇ ਉਸ 'ਚ ਤੋਂ ਕੁਐਸਚਨ ਪੁੱਛ ਲਾਂਗੇ। ਜਿਹੜੀ ਕਲਾਸ ਡਿਸਕਸ਼ਨ ਵੀ ਹੁੰਦੀ ਹੈਗੀ ਨਾ, ਉਹ ਵੀ ਸਾਰੀ ਪ੍ਰੈਕਟੀਕਲ ਬੇਸਡ ਹੈ।
ਹੂੰ
ਬਈ ਉਹ ਨਾ ਕਿੱਦਾਂ ਹੁੰਦਾ, ਜਿੱਦਾਂ ਸਾਡੇ ਤੁਸੀਂ ਇੰਡੀਆ ਦੇਖੋ, ਟਰਮ ਐਗਜ਼ਾਮਸ ਹੁੰਦੇ ਆ, ਇੱਕ ਟਰਮ ਖਤਮ ਹੋਈ ਐਗਜ਼ਾਮ ਹੋਇਆ, ਫਿਰ ਇੱਕ ਟਰਮ ਖਤਮ ਹੋਈ ਐਗਜ਼ਾਮ ਹੋਇਆ, ਤੇ ਉਸ ਤੋਂ ਬਾਅਦ ਫਿਰ ਇੱਕ ਫਾਈਨਲ ਐਗਜ਼ਾਮ ਹੋ ਗਿਆ।
ਹੂੰ
ਇੱਥੇ ਕੀ ਹੁੰਦਾ ਕਿ ਉਸ ਟਰਮ ਦੇ ਦੌਰਾਨ ਚ ਨਾ ਛੋਟੇ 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 ਵਿੱਚ ਅਸਾਈਨਮੈਂਟ ਹੁੰਦੇ ਰਹਿੰਦੇ ਆ that you prepare you for the bigger assignment.
ਹੂੰ ਹੂੰ
ਤੇ ਤੁਹਾਨੂੰ ਮਤਲਬ ਚੈਪਟਰ ਬਾਈ ਚੈਪਟਰ ਅਸਾਈਨਮੈਂਟ ਕਰਾਉਂਦੇ ਆ, ਫਿਰ ਉਸ ਤੋਂ ਬਾਅਦ ਇੱਕ ਵੱਡਾ ਅਸਾਈਨਮੈਂਟ ਹੋ ਜਾਂਦਾ ਹੈ ਟਰਮ ਬ੍ਰੇਕ ਦਾ, ਫਿਰ ਉਸ ਤੋਂ ਬਾਅਦ ਫਾਈਨਲ ਜਿਹੜੀ ਹੈ ਜਿਹੜਾ ਸਾਰਾ ਇਕੱਠਾ ਕਰਕੇ ਉਹਦੀ ਗ੍ਰੇਡਿੰਗ ਹੋ ਜਾਂਦੀ ਹੈਗੀ।
ਹੂੰ
ਤੇ ਫਾਈਨਲ ਜਿਹੜਾ ਛੋਟੀ ਕਲਾਸਾਂ 'ਚ ਕੋਈ ਐਗਜ਼ਾਮ ਨਹੀਂ ਹੁੰਦੇ ਹੈਗੇ ਐਂਡ ਆਫ the year.
ਹੂੰ
ਉਹ ਜਿਹੜੇ ਪੂਰੇ ਸਾਲ ਅਸਾਈਨਮੈਂਟ ਹੋ ਰਹੇ ਹੈ, ਉਹਨੀ ਐਡ ਕਰਕੇ ਬਸ ਉਹਨੂੰ ਗ੍ਰੇਡ ਕਰਕੇ ਤੇ ਅੱਗੇ ਅਗਲੇ ਸਾਲ ਉਹਨੂੰ ਆਪਣਾ ਕਰ ਦਿੰਦੇ, ਟ੍ਰਾਂਸਫਰ ਕਰ ਦਿੰਦੇ ਆ ਬੱਚੇ ਨੂੰ।
ਹੂੰ ਉਹਨਾਂ ਨੇ ਹੂੰ ਹੂੰ ਇਹਨੂੰ ਜੇ ਸਰਲ ਭਾਸ਼ਾ 'ਚ ਤਾਂ ਪ੍ਰੈਸ਼ਰ ਵਾਲੀ ਗੱਲ ਹੀ ਮੰਨਣੀ ਪੈਣੀ ਆ ਵੀ ਸਾਡੇ ਬੱਚੇ ਦੇ ਦਿਮਾਗ ਤੇ ਨੰਬਰ ਲੈਣ ਦਾ ਪ੍ਰੈਸ਼ਰ, ਪੇਰੈਂਟਸ ਦਾ ਟਿਊਸ਼ਨ ਦਾ ਪ੍ਰੈਸ਼ਰ ਤੇ ਡਾਕਟਰ ਤੇ ਇੰਜੀਨੀਅਰ ਬਣਨ ਦਾ ਪ੍ਰੈਸ਼ਰ, ਉਹ ਜਿਹਾ ਕੁਛ ਇੱਥੇ ਜਿਵੇਂ ਤੁਸੀਂ ਦੇਖਦੇ ਹੋ, ਤੁਸੀਂ ਇੱਥੇ ਹੁਣ ਕਾਫੀ ਚਿਰ ਤੋਂ ਪੜ੍ਹਾ ਰਹੇ ਹੋ, ਤੁਸੀਂ ਸਕੂਲਾਂ ਦੇ ਵਿੱਚ ਜਾ ਕੇ ਆਪਦੀ ਕਲਾਸ 'ਚ ਤੁਹਾਨੂੰ ਇਹ ਅੰਦਾਜ਼ਾ ਹੋ ਜਾਂਦਾ ਵੀ ਆਹ ਬੱਚਾ ਕੁਝ ਬਣੂਗਾ ਜਾਂ ਆਹ ਬੱਚਾ ਕਿੱਥੇ ਜੇ ਸਟੈਂਡ ਕਰਦਾ ਜਾਂ ਇਹਦੀ ਕੀ ਐਕਸਟਰਾਆਰਡੀਨਰੀ ਆ?
ਹਾਂ। ਦੇਖੋ, ਜਿਹੜੇ ਲੋਕਲ ਬੱਚੇ ਹੁੰਦੇ ਆ ਨਾ, ਉਹ ਤੇ ਡਿਫਰੈਂਟ ਹੈਗੇ ਆ, ਕਿਉਂਕਿ ਲੋਕਲ ਬੱਚੇ ਕੋਲ ਨਾ ਆਪਸ਼ਨ ਬਹੁਤ ਹੈ ਇੱਥੇ।
ਹੂੰ
ਤੁਹਾਨੂੰ ਪਤਾ ਹੈ ਇੱਥੇ ਸਾਰੇ ਤੇ ਪੜ੍ਹਦੇ ਹੈ ਨਹੀਂ, ਠੀਕ ਹੈ?
ਹੂੰ ਹੂੰ
ਤੇ ਉਹ 9ਵੀਂ 10ਵੀਂ ਚ ਕਹਿਣਾ ਸ਼ੁਰੂ ਕਰ ਦਿੰਦੇ ਕਿ ਮੈਂ ਤੇ ਕਾਰਪੈਂਟਰ ਬਣਨਾ ਹੈ ਜਾਂ ਮੈਂ ਤੇ ਪਲੰਬਰ ਬਣਨਾ, ਮੈਂ ਟਾਈਲਰ ਬਣਨਾ ਹੈ ਜਾਂ ਮੈਂ ਟਰੱਕ ਡਰਾਈਵਰ ਬਣਨਾ ਹੈ, ਕਿਉਂਕਿ ਸਾਰੇ ਨਹੀਂ ਪੜ੍ਹਦੇ ਹੈਗੇ ਇੱਥੇ ਤੇ ਉਹਨਾਂ ਕੋਲ ਆਪਸ਼ਨ ਬਹੁਤ ਹੈਗੇ।
ਹੂੰ ਪਲੰਬਰ ਬਣਨਾ। ਹੂੰ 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 ਹੂੰ
ਬਾਕੀ ਜਿਹੜਾ ਜਦੋਂ ਮੈਂ ਕਲਾਸ 'ਚ ਜਾਣਾ ਹੈਗਾ, ਤੁਹਾਨੂੰ ਇੱਕ ਹੋਰ ਮੈਂ ਚੀਜ਼ ਕਵਰ ਕਰਨੀ ਸੀਗੀ। ਇੱਥੇ ਗਵਰਨਮੈਂਟ ਦਾ ਇੰਨਾ ਫੋਕਸ ਹੈ ਕਿ ਗਵਰਨਮੈਂਟ ਜਿਹੜੀ ਸਾਡੀ ਪੂਰੀ ਮੀਟਿੰਗਸ ਹੁੰਦੀ ਹੈ, ਟੀਚਰ ਨੂੰ ਪੂਰੀ ਇੰਸਟਰਕਸ਼ਨ ਹੁੰਦੀ ਹੈ ਕਿ we have to identify ਵੀ ਕਿਹੜਾ ਬੱਚਾ ਜਿਹੜਾ ਹੈ ਉਹ ਸਲੋ ਹੈਗਾ ਕਲਾਸ 'ਚ, ਉਹ ਕਵਰ ਨਹੀਂ ਕਰ ਪਾ ਰਿਹਾ, ਜਾਂ ਫਿਰ ਉਹਦੇ ਲਈ ਫਿਰ ਆਪਾਂ ਸਪੋਜ਼ ਕਰੋ ਕਿ 20 ਬੱਚੇ ਹੈਗੇ ਕਲਾਸ 'ਚ ਤੇ 5 ਸਲੋ ਹੈਗੇ, ਤਾਂ 15 ਲਈ ਸਪੈਸ਼ਲ ਅਸਾਈਨਮੈਂਟ ਬਣੇਗਾ ਤੇ 5 ਲਈ ਸਪੈਸ਼ਲ ਅਸਾਈਨਮੈਂਟ ਬਣੇਗਾ।
ਹੂੰ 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 ਹੂੰ। ਅੱਛਾ।
ਹਾਂ, ਤਾਂ ਕਿ ਉਹ ਥੋੜਾ ਉਹ ਆਪਣੇ ਆਪ ਨੂੰ ਲੈਫਟ ਆਊਟ ਫੀਲ ਨਾ ਕਰੇ ਕਿ ਵੀ ਮੈਂ ਇਹ ਚੀਜ਼ ਕਰ ਨਹੀਂ ਪਾ ਰਿਹਾ।
ਹੂੰ, ਪਿੱਛੇ ਰਹਿ ਗਿਆ। ਹੂੰ
Plus on top of that, ਤੇ ਤੁਸੀਂ ਸੁਣਿਆ ਹੋਗਾ ਇੱਥੇ ਨਾ ਸਕੂਲਾਂ 'ਚ ਹੁੰਦੇ SSO, ਤੇ ਉਹ ਗਵਰਨਮੈਂਟ ਅਪਾਇੰਟ ਕਰਦੀ ਹੈ।
ਹੂੰ ਹੂੰ
ਇੱਕ ਤੇ ਟੀਚਰ ਹੁੰਦਾ ਹੈ, ਹੁਣ ਟੀਚਰ ਕੋਲ ਟਾਈਮ ਨਹੀਂ ਹੈਗਾ ਕਿ ਸਾਰੇ ਬੱਚਿਆਂ ਨੂੰ ਇੱਕ ਇੱਕ ਜਾ ਕੇ ਚੈੱਕ ਕਰੋ, ਇੰਨਾ ਪੋਸੀਬਲ ਹੀ ਨਹੀਂ ਹੈਗਾ ਇੱਕ ਲੈਸਨ 'ਚ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਤੇ ਉਹ ਦੋ ਜਾਂ ਤਿੰਨ ਇੱਕ ਐਕਸਟਰਾ ਸਟਾਫ ਮਿਲਦਾ, that is called like a assistant teacher, ਤੇ ਉਹ ਉਹਨਾਂ ਬੱਚਿਆਂ ਦੇ ਕੋਲ ਜਾ ਕੇ ਬਹਿੰਦੇ ਹੈਗੇ ਤੇ ਉਹਨੂੰ ਉਹ ਪੂਰਾ ਅਸਾਈਨਮੈਂਟ ਦੀ ਹੈਲਪ ਕਰਦੇ ਹੈ ਵੀ ਤੈਨੂੰ ਕੋਈ ਨਹੀਂ ਸਮਝ ਆ ਰਹੀ ਤੇ ਆਪਾਂ ਇਹਨੂੰ ਐਦਾਂ ਕਰਨਾ, ਇਹਨੂੰ ਐਦਾਂ ਕਰਨਾ ਜਾਂ ਇਹਨੂੰ ਐਦਾਂ ਕਰਨਾ।
ਹੂੰ ਹੂੰ
ਮਤਲਬ ਇਸ ਲੈਵਲ ਤੱਕ ਫੋਕਸ ਹੁੰਦਾ ਹੈ।
ਹੂੰ ਹੂੰ।
ਫਿਰ ਉਸ ਤੋਂ ਬਾਅਦ ਫਿਰ
ਇਹਦੇ ਤਾਂ ਦੋ, ਮਾਫੀ ਚਾਹੁੰਦਾ, ਇਹਦੇ ਤਾਂ ਦੋ ਫਾਇਦੇ ਹੋਣਗੇ।
ਹਾਂ,
ਇੱਕ ਤਾਂ ਬੱਚਾ ਬੜੀ ਨਿਗਰਾਨੀ ਚ ਆ ਤੇ ਦੂਜਾ ਮੈਨੂੰ ਲੱਗਦਾ ਟ੍ਰੇਨਿੰਗ ਵੀ, ਇੱਕ ਟੀਚਰ ਵੀ ਡਿਵੈਲਪ ਹੋ ਰਿਹਾ ਨਾਲ ਨਾਲ।
ਕਰੈਕਟ ਕਰੈਕਟ
ਜਿਹੜਾ ਅਸਿਸਟੈਂਟ ਤੋਂ ਉਹਨੇ ਟੀਚਰ ਬਣਨਾ ਤੋਂ ਪਹਿਲਾਂ ਸ਼ੈਡੋ ਹੋ ਕੇ ਨਿਕਲੂਗਾ ਤਾਂ ਹੀ ਉਹ ਹੋਊਗਾ।
ਕਰੈਕਟ। ਨਹੀਂ, because government ਦੀ ਇਹ ਆਪਣਾ ਉਹ ਰਹਿੰਦੀ ਹੈਗੀ ਹੈ ਫੋਕਸ ਕਿ ਬਈ ਸਕੂਲਾਂ 'ਚ ਕੋਈ ਵੀ ਬੱਚਾ ਜਿਹੜਾ ਹੈ ਨਾ, ਉਹ ਅਗਰ ਥੋੜ੍ਹੇ ਜਿਹੇ ਵੀ ਉਸ 'ਚ ਕੋਈ ਕੈਲੀਬਰ ਹੈਗਾ ਤਾਂ ਉਹ ਪਿੱਛੇ ਨਾ ਰਹੇ ਜਾਂ ਲੈਫਟ ਆਊਟ ਨਾ ਰਹੇ।
ਹੂੰ
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਕਿ ਸਪੋਜ਼ ਕਰੋ ਇੰਡੀਆ 'ਚ ਤੁਸੀਂ ਦੇਖਿਆ ਸਕੂਲਾਂ 'ਚ ਜਿਹੜੇ ਟੀਚਰ ਹੈ ਪਿੱਛੇ ਪਿੱਛੇ ਰਹਿੰਦੇ ਕਿ ਬਈ ਸਾਡੇ ਕੋਲ ਟਿਊਸ਼ਨ ਰੱਖ ਲਓ ਤਾਂ ਹੀ ਤੁਹਾਡਾ ਕੁਛ ਨਾ ਕੁਛ ਹੋਏਗਾ ਸਕੂਲ 'ਚ।
ਹੂੰ ਹੂੰ
ਇੱਥੇ ਮੈਨੂੰ ਈਮੇਲ ਆਉਂਦੀ ਹੈ ਸਕੂਲੋਂ ਕਿ ਬਈ ਤੁਹਾਡਾ ਬੱਚਾ ਸਕੂਲ 'ਚ ਪੜ੍ਹ ਰਿਹਾ ਤੇ ਇਹ ਸਬਜੈਕਟ ਹੈਗਾ, ਸਪੋਜ਼ ਕਰੋ ਮੈਥ ਜਿਹੜਾ ਥੋੜ੍ਹਾ ਡਿਫੀਕਲਟ ਹੈਗਾ, ਤੇ ਆਪਾਂ ਇਸ ਇਸ ਦਿਨ ਸਕੂਲ ਤੋਂ ਇੱਕ ਘੰਟਾ ਬਾਅਦ ਇਹ ਟੀਚਰ ਰੁਕਣਗੇ, ਅਗਰ ਉਹਨੂੰ ਕੋਈ ਪ੍ਰੋਬਲਮ ਆ ਗਈ, ਅਗਰ ਆ ਰਹੀ ਹੈ ਤੇ ਉਹ ਰੁਕ ਕੇ ਆਪਣਾ ਡਿਸਕਸ ਕਰ ਲੇ।
ਹੂੰ ਹੂੰ ਹੂੰ।
ਮਤਲਬ ਇਹ ਗਵਰਨਮੈਂਟ ਸਕੂਲ ਦੀ ਗੱਲ ਮੈਂ ਕਰ ਰਿਹਾ।
ਗਵਰਨਮੈਂਟ ਬੰਨੀ ਹੋਈ ਹਦਾਇਤ ਆ ਟੀਚਰ ਨੂੰ ਵੀ ਭਾਈ ਤੁਸੀਂ ਐਕਸਟਰਾ ਉਹਨਾਂ ਨੂੰ ਆਵਰ ਦੇ ਕੇ ਜੇ ਬੱਚਿਆਂ ਨੂੰ ਚਾਹੀਦਾ ਤਾਂ ਪੁੱਛ।
ਤੇ ਜਿਹੜਾ ਇੰਟਰਨੈਸ਼ਨਲ ਡਿਵੀਜ਼ਨ ਦਾ ਹੈੱਡ ਹੁੰਦਾ ਹੈਗਾ, ਉਹ ਆਪਣਾ he is responsible for all the international students in the school, ਤੇ ਉਹ ਸਾਰੀ ਸਕੂਲ ਸਾਰੇ ਬੱਚਿਆਂ ਦਾ ਪੂਰਾ ਓਵਰਆਲ ਕੀ ਪ੍ਰੋਗਰੈਸ ਚੱਲ ਰਹੀ ਹੈ, ਕਿਹਨੂੰ ਕੀ ਪ੍ਰੋਬਲਮ ਆ ਰਹੀ ਹੈ, ਇੰਡੀਵਿਜੂਅਲੀ ਉਹ ਪੁੱਛਦੇ ਹੈਗੇ ਹੈ ਵੀ ਤੁਹਾਨੂੰ ਕੋਈ ਪ੍ਰੋਬਲਮ ਤੇ ਨਹੀਂ ਆ ਰਹੀ ਹੈਗੀ, ਕੁਝ ਇਸ਼ੂ ਤਾਂ ਨਹੀਂ ਆ ਰਿਹਾ ਜਿੱਥੇ ਤੁਸੀਂ ਰਹਿ ਰਹੇ ਹੋ। ਈਵਨ ਤੁਸੀਂ ਆਪਣੇ ਰਿਲੇਟਿਵ ਕੋਲ ਵੀ ਰਹਿ ਰਹੇ ਹੋ ਨਾ, even then they keep an eye ਵੀ ਕੋਈ ਰਿਲੇਟਿਵ ਕੋਲ ਤੋਂ ਤੁਹਾਨੂੰ ਕੋਈ ਪ੍ਰੋਬਲਮ ਤੇ ਨਹੀਂ ਆ ਰਹੀ ਹੈਗੀ ਹੈ ਤੇ ਉੱਥੇ ਕੋਈ ਇਸ਼ੂ ਤਾਂ ਨਹੀਂ ਹੈਗਾ।
ਉਹ ਤਾਂ ਜਵਾਕ ਦੇ ਤੜਕੇ ਝਰੀਟ ਵੱਜੀ ਦੇਖੀ ਤੋਂ ਦੇਖ ਕੇ ਵੀ ਫੜ ਲੈਂਦੇ ਵੀ ਝਰੀਟ ਕਿਉਂ ਵੱਜੀ ਹੈ ਤੇਰੇ, ਕਿਤੇ ਤੈਨੂੰ ਘਰੇ ਕੁੱਟਿਆ ਤਾਂ ਨਹੀਂ।
ਹਾਂ, ਹਾਂਜੀ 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 ਹਾਂ
ਦੇਖੋ ਵਿਵੇਕ ਜੀ, ਬੜੀਆਂ ਵਧੀਆ ਲੱਗ ਰਿਹਾ ਗੱਲਾਂ ਕਰਦੇ ਹੋਏ ਤੇ, ਪਰ ਮੈਂ ਨਾ ਇੱਕ ਕਹਿੰਦੇ ਨੇ ਇੱਕ ਨਿੱਜੀ ਜਿਹਾ ਸਵਾਲ ਮੈਂ ਪੁੱਛਣਾ ਚਾਹੂੰਗਾ ਜਾਂਦੇ ਜਾਂਦੇ, ਕਿਉਂਕਿ ਅਸੀਂ ਜਿਹੜੇ ਦੌਰ 'ਚ ਪੜ੍ਹੇ ਆ ਜਾਂ ਜਿੱਥੇ ਰਹੇ ਆ, ਮੈਂ ਜਦੋਂ ਦੇ ਤੁਸੀਂ ਬੈਠੇ ਹੋ ਐਜ ਮਾਸਟਰ ਜੀ ਦੇ ਤੌਰ ਤੇ ਮੇਰੇ ਨਾਲ, ਤੇ ਮੈਨੂੰ ਸਾਡੇ ਸਰ ਇੱਕ ਮਾਸਟਰ ਜੀ ਸੀ ਛੋਟੂ ਰਾਮ, ਉਹ ਚੇਤੇ ਆ ਰਹੇ ਆ।
ਹਾਂ ਹਾਂ ਹੂੰ ਹਾਂ ਅੱਛਾ,
ਤੇ ਮੈਂ ਹੁਣ ਤੁਹਾਨੂੰ ਇਹੀ ਪੁੱਛਣਾ ਵੀ ਤੁਸੀਂ ਤੁਹਾਡਾ ਜਿਹੜਾ ਵੈਸੇ ਤਾਂ ਪਤਾ ਹੀ ਹੈ ਸਭ ਨੂੰ ਇਹ ਗੱਲ ਦਾ, ਪਰ ਮੈਂ ਫੇਰ ਵੀ ਐਜ ਇੱਕ ਆਪਦਾ ਦਿਲ ਹਲਕਾ ਕਰਨ ਲਈ ਗੱਲ ਕਰ ਰਿਹਾ ਵੀ ਇੱਥੇ ਤੁਸੀਂ ਕਿੰਨੇ ਕੁ ਭੈੜੇ ਟੀਚਰ ਹੋ, ਵੀ ਕਈ ਵਾਰੀ ਬੱਚਿਆਂ ਦੇ ਮੱਥਿਆਂ ਤੇ ਤਿਉੜੀਆਂ ਪੈ ਜਾਂਦੀਆਂ ਦੇਖ ਕੇ ਕਿ ਬੱਚੇ ਖੁਸ਼ ਹੋ ਜਾਂਦੇ ਵੀ ਵਧੀਆ ਬੰਦਾ ਆ ਗਿਆ।
ਹਾਂ ਹਾਂ।
ਕਿਉਂਕਿ ਸਾਡੇ ਜਦੋਂ ਛੋਟੂ ਰਾਮ ਮਾਸਟਰ ਸੀ ਨਾ, ਚੰਗੇ ਬਹੁਤ ਸੀ, ਪਰ ਪੀਪਿਆਂ ਨਾਲ ਨਾ ਸਾਡੀਆਂ ਗੋਡੇ ਆ ਜਿਹੜੇ ਆ ਸਜਾ ਦਿੰਦੇ ਸੀ, ਪੀਪੀ ਰੱਖਦੇ ਕੋਲੇ, ਪਤਾ ਨਹੀਂ ਕਾਹਦੀ ਭਰੀ ਹੁੰਦੀ, ਤੇ ਜਿਹੜਾ ਵੀ ਮਾਰਦਾ ਉਹ ਦੇਸੂ ਵਾਲਿਆ ਉਹਦੇ ਗੋਡੇ ਤੇ ਠਾਹ ਮਾਰਦੇ।
ਇੱਥੇ ਨਾ ਬਹੁਤ ਡਿਫਰੈਂਟ ਸਿਸਟਮ ਹੈ। ਇੱਥੇ ਤੁਹਾਨੂੰ ਨਾ ਸਾਰੇ ਸਟੂਡੈਂਟਸ ਨਾਲ ਇੱਕ ਰਿਲੇਸ਼ਨਸ਼ਿਪ ਡਿਵੈਲਪ ਕਰਨਾ ਪੈਂਦਾ ਹੈਗਾ ਅਗਰ ਤੁਸੀਂ ਉੱਥੇ ਕਲਾਸ 'ਚ ਜਾਣਾ ਹੈਗਾ ਕਿ ਤਾਂ ਕਿ ਉਹ ਇੰਗੇਜ ਰਹਿਣ।
ਹੂੰ ਹੂੰ ਹੂੰ
ਮੈਂ ਤੁਹਾਨੂੰ ਐਗਜ਼ਾਮਪਲ ਦੱਸਾਂ ਕਿ ਮੈਨੂੰ ਚਾਕਲੇਟਸ ਲੈ ਕੇ ਜਾਣੀ ਪੈਂਦੀ ਕਲਾਸ 'ਚ ਕਦੀ ਕਦੀ, ਕਦੀ ਕਦੀ ਆਪਣਾ ਜਿਹੜੀ ਆਪਾਂ ਲੋਲੀਜ਼ ਕਹਿੰਦੇ ਆ ਇੱਥੇ, ਤੇ ਇਹ ਮਤਲਬ ਇਹ ਸਾਰੀ ਚੀਜ਼ਾਂ ਆਪਾਂ ਨੂੰ ਕਰਨੀ ਪੈਂਦੀਆਂ ਕਿ ਜਸਟ ਕਿ ਉਹ ਬੱਚਾ ਜਿਹੜਾ ਨਾ ਥੋੜਾ ਜਿਹਾ ਤੁਹਾਡੇ ਲਈ ਇੰਗੇਜ ਰਹੇ, ਤੁਹਾਡੇ ਕੋਲ ਆ ਕੇ ਕੁਝ ਝਿਜਕੇ ਨਹੀਂ, ਪੁੱਛੇ ਕਿ ਉਹਨੂੰ ਕੋਈ ਪ੍ਰੋਬਲਮ ਆ ਰਹੀ ਹੈ।
ਹੂੰ ਅੱਛਾ, ਹਾਂ, ਕੰਫਰਟੇਬਲ ਹੋ ਜੇ। ਹੂੰ ਹੂੰ
ਦੇਖੋ, ਕਲਾਸ 'ਚ ਦੇਖੋ ਸਾਰੇ ਹਰ ਲੈਵਲ ਦੇ ਸਟੂਡੈਂਟ ਹੁੰਦਾ ਹੈ, ਤੇ ਦੇਖੋ ਇੰਡੀਆ ਉਹ ਤਾਂ ਇੰਡੀਆ ਦੇ ਤਰ੍ਹਾਂ ਹੀ ਹੈ, ਹਰ ਸਟੂਡੈਂਟ ਦਾ ਲੈਵਲ ਅਲੱਗ ਹੈ।
ਹੂੰ ਹੂੰ ਹੂੰ
ਤੁਹਾਨੂੰ ਪਤਾ ਚੱਲ ਜਾਂਦਾ ਤੁਸੀਂ ਜਦੋਂ ਇੱਕ ਅਸਾਈਨਮੈਂਟ ਲੈਂਦੇ ਹੋ ਨਾ ਕਿ ਬਈ ਜਾਂ ਜਦੋਂ ਤੁਸੀਂ ਪੜ੍ਹਾ ਵੀ ਰਹੇ ਹੋ ਕਿ ਕਿਹੜਾ ਡਿਸਟਰਬੈਂਸ ਕਰ ਰਿਹਾ ਹੈ, ਕਿਹੜਾ ਨਹੀਂ ਕਰ ਰਿਹਾ, ਕਿਹੜਾ ਸਿੰਸੀਅਰਲੀ ਸੁਣ ਰਿਹਾ, ਉਹ ਪਤਾ ਚੱਲ ਜਾਂਦਾ ਕਿ ਬਈ ਕਿਹੜਾ ਬੱਚਾ ਤੁਹਾਨੂੰ ਮਤਲਬ ਕਿਸ ਲੈਵਲ ਦਾ ਤੁਹਾਨੂੰ ਧਿਆਨ ਰੱਖਣਾ ਹੈਗਾ ਜਾਂ ਨਹੀਂ ਰੱਖਣਾ ਹੈਗਾ।
ਹੂੰ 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 ਹੂੰ
ਬਾਕੀ ਓਵਰਆਲ ਜਿਹੜਾ ਹੈਗਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਵਾਂ ਕਿ ਬਈ ਇੱਥੇ ਉਹ ਲੈਵਲ ਸਕੂਲਾਂ 'ਚ ਹੈਗਾ ਜਿਹੜਾ ਮੈਂ ਇੰਡੀਆ ਯੂਨੀਵਰਸਿਟੀ ਤੇ ਵੀ ਨਹੀਂ ਦੇਖਿਆ, ਵੀ ਜਿਹੜਾ ਜਿਸ ਡੀਪ ਤੱਕ ਜਾਂਦੇ ਹੈਗੇ ਆ ਜਾਂ ਜੋ ਐਨਵਾਇਰਮੈਂਟ ਕਲਾਸ 'ਚ ਜਿਸ ਹਿਸਾਬ ਨਾਲ ਲੈਕਚਰ ਹੁੰਦਾ ਹੈਗਾ, ਤੇ ਮਤਲਬ ਕੋਈ ਕੰਪੈਰੀਜ਼ਨ ਨਹੀਂ ਹੈਗਾ।
ਹੂੰ
ਇੰਡੀਆ ਸਕੂਲਾਂ 'ਚ ਆਪਾਂ ਕੋਈ ਕੰਪੈਰੀਜ਼ਨ ਕਰ ਹੀ ਨਹੀਂ ਸਕਦੇ ਹੈਗੇ।
ਹੂੰ ਬਿਲਕੁਲ ਕਰ ਹੀ ਨਹੀਂ ਸਕਦੇ ਜੀ ਕਿਤੋਂ।
ਹਾਂ,
ਦੇਖੋ, ਮੁਕਾਬਲਾ ਕਿਸੇ ਚੀਜ਼ ਦਾ ਕਿਸੇ ਚੀਜ਼ ਨਾਲ ਨਹੀਂ, ਸਾਰੀਆਂ ਅਕਾਲ ਪੁਰਖ ਦੀਆਂ ਬਣਾਏ ਹੋਏ ਰੰਗ ਆ, ਬਹੁ ਰੰਗੀ ਦੁਨੀਆ। ਅਸੀਂ ਕਿਸੇ ਨੂੰ ਨਿੰਦਣਾ ਭੰਡਣਾ ਜਾਂ ਅਸੀਂ ਛੋਟਾ ਦਿਖਾਉਣ ਲਈ ਇਹ ਸ਼ੋਅ ਨਹੀਂ ਕਰਦੇ। ਸਾਡਾ ਤਾਂ ਮਕਸਦ ਹੁੰਦਾ ਗੱਲ ਚੋਂ ਗੱਲ ਕੱਢਣੀ ਤੇ ਗਿਆਨ ਜੇ ਕਿਤੋਂ ਮਿਲ ਜੇ ਤਾਂ ਉਹਨੂੰ ਹਾਸਲ ਕਰ ਲੈਣਾ, ਜੇ ਸਾਨੂੰ ਮਿਲ ਗਿਆ ਤਾਂ ਤੁਹਾਡੇ ਤੱਕ ਪੁੱਜਦਾ ਕਰ ਦੇਣਾ।
ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਇਸ ਚੀਜ਼ ਦੇ ਐਕਸਪਰਟ ਨਹੀਂ, ਮੈਂ ਇੱਕ ਤੁਹਾਡੇ ਸਾਹਮਣੇ ਆ ਇਕੱਲਾ ਗੱਲਾਂ ਮਾਰਨ ਵਾਲਾ ਬੰਦਾ, ਤੇ ਇਹਨਾਂ ਕੋਲੇ ਤਾਂ ਫੇਰ ਵੀ ਇੱਕ ਹੈ ਜੇ ਅਧਿਆਪਕ ਦਾ ਤਜਰਬਾ ਤੇ ਨਾਲ ਨਾਲ ਇਹਨਾਂ ਨੇ ਇਸ ਕੇਸ ਚੋਂ ਨਿਕਲੇ ਸੀ, ਤਾਂ ਕਰਕੇ ਅਸੀਂ ਅੱਜ ਤੁਹਾਡੇ ਤੱਕ ਗੱਲ ਕੀਤੀ ਹੈ। ਤੇ ਸਾਨੂੰ ਪੂਰੀ ਉਮੀਦ ਹੈ ਜੇਕਰ ਤੁਸੀਂ ਇਹ ਸ਼ੋਅ ਪੂਰਾ ਸੁਣਿਆ, ਤੁਹਾਡੇ ਕਾਫੀ ਸਵਾਲਾਂ ਦੇ ਜਵਾਬ ਮਿਲ ਗਏ ਹੋਣੇ ਆ। ਪਰ ਫੇਰ ਵੀ ਜੇਕਰ ਤੁਹਾਡਾ ਕੋਈ ਸਵਾਲ ਰਹਿੰਦਾ ਗਾ, ਤੁਸੀਂ ਇਹਨਾਂ ਦੇ ਕਮੈਂਟ ਦੇ ਵਿੱਚ ਲਿਖੋਗੇ ਤਾਂ ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਜਵਾਬ ਦੇਣ ਦੀ, ਜਾਂ ਫੇਰ ਆਪਾਂ ਵਿਵੇਕ ਜੀ ਨੂੰ ਸੱਦ ਲਿਆਵਾਂਗੇ ਕਿਤੇ ਨਾ ਕਿਤੇ ਇਹਨਾਂ ਦੇ ਬਿਜ਼ੀ ਟਾਈਮ ਦੇ ਵਿੱਚੋਂ, ਤੇ ਫੇਰ ਆਪਾਂ ਇਹਨਾਂ ਤੋਂ ਹੋਰ ਜਵਾਬ ਲੈ ਲਾਂਗੇ। ਸੋ ਜੇਕਰ ਕਿਸੇ ਵੀ ਬੰਦੇ ਦੇ ਰਾਹ ਅੱਜ ਦੇ ਪ੍ਰੋਗਰਾਮ ਬਾਅਦ ਖੁੱਲ੍ਹਦੇ ਆ ਤੇ ਸਾਡੀ ਜਿੱਤ ਆ, ਸਾਡੀ ਸਫਲਤਾ ਇਹੀ ਆ। ਬਸ ਅਸੀਂ ਤਾਂ ਇੰਨਾ ਕੁ ਹੀ ਆਪਦਾ ਮਕਸਦ ਲੈ ਕੇ ਚੱਲੇ ਹੋਏ ਆ। ਵਿਵੇਕ ਜੀ, ਤੁਸੀਂ ਬਹੁਤ ਕੀਮਤੀ ਸਮਾਂ ਕੱਢਿਆ ਆਪਦਾ, ਮੈਨੂੰ ਪਤਾ ਤੁਸੀਂ ਬੜੇ ਰੁੱਝੇ ਹੋਏ ਹੋ ਆਪਣੇ ਰੁਝੇਵਿਆਂ 'ਚ ਵੀ, ਪਰ ਫਿਰ ਵੀ ਤੁਸੀਂ ਅੱਜ ਛੁੱਟੀ ਵਾਲੇ ਦਿਨ ਇੱਥੇ ਆਏ ਤੇ ਸਾਨੂੰ ਸਮਾਂ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਜੇਕਰ ਥੋੜ੍ਹਾ ਜਿਹਾ ਇੱਕ ਇੰਨੀ ਕੁ ਬੇਨਤੀ ਕਰਾਂਗੇ, ਕਮੈਂਟਸ ਤੇ ਧਿਆਨ ਰੱਖਿਓ, ਕੋਈ ਵੀ ਤੁਹਾਡੇ ਤੋਂ ਕੋਈ ਸਵਾਲ ਆਉਂਦਾ ਤਾਂ ਜ਼ਰੂਰ ਉਹਨਾਂ ਨੂੰ ਰਿਪਲਾਈ ਕਰਿਓ।
ਹਾਂ, ਕੋਈ ਨਹੀਂ, ਅਗਰ ਤੁਸੀਂ ਮਤਲਬ ਅਗਰ ਆਪਣਾ ਮੈਂ ਕਮੈਂਟਸ ਤੇ ਚੈੱਕ ਕਰਾਂਗਾ, ਤੁਸੀਂ ਅਗਰ ਤੁਹਾਡੇ ਕੋਲ ਵੀ ਕੋਈ ਅਗਰ ਕੁਐਰੀ ਆਂਦੀ ਹੈ ਤਾਂ ਤੁਸੀਂ ਫਾਰਵਰਡ ਕਰੋਗੇ ਤੇ ਮਤਲਬ ਮੈਨੂੰ ਤਾਂ ਮਤਲਬ ਇਸ ਤੋਂ ਵਧੀਆ ਕੋਈ ਹੈ ਹੀ ਨਹੀਂ ਕਿ ਕਿਸੇ ਦਾ ਕੰਮ ਹੋ ਜਾਏ ਜਾਂ ਕਿਸੇ ਨੂੰ ਅਗਰ ਇਹਦਾ ਕੋਈ ਬੈਨੀਫਿਟ ਮਿਲ ਜਾਏ।
ਜੀ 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 ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਮਿਹਰਬਾਨੀ ਜੀ। ਲਈਏ ਇਜਾਜ਼ਤ ਜੀ ਫਿਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।